ਪੰਜਾਬੀ ਜਾਣੇ ਹੀ ਤਾਂ ਜਾਂਦੇ ਨੇ ਕਿਉਂਕਿ ਉਹ ਆਪਦੀ ਜ਼ਬਾਨ ਦੇ ਪੱਕੇ ਹੁੰਦੇ ਨੇ। ਉਹ ਤਾਂ ਜਾਣੇ ਜਾਂਦੇ ਨੇ ਕਿਉਂਕਿ ਉਹਨਾਂ ਦੀ ਤਸੀਰ ਤੱਤੀ ਹੁੰਦੀ ਆ। ਸੋ ਇਹ ਉਸ ਮੁੱਦੇ ਤੇ ਆ। ਮੈਨੂੰ ਲੱਗਦਾ ਕਿ ਜਿੰਨੇ ਵੀ ਬੰਦੇ ਨੇ ਇੱਥੇ ਖੜੇ, ਤੁਹਾਡੇ ਵਿੱਚੋਂ ਜੇ ਤੁਸੀਂ ਆਪ ਨਹੀਂ ਤਾਂ ਤੁਹਾਡੀ ਫੈਮਿਲੀ ਚੋਂ ਕਦੀ ਨਾ ਕੋਈ ਨਾ ਕੋਈ ਹਸਪੀਟਲ ਤਾਂ ਗਿਆ ਹੀ ਹੋਣਾ। ਸੋ ਤੁਹਾਨੂੰ ਉਸ ਗੱਲ ਦਾ ਵੀ ਪਤਾ ਹੋਣਾ ਕਿ ਉੱਥੇ ਜਾ ਕੇ ਤੁਹਾਨੂੰ ਕਿੰਨੇ ਕੁ ਸਹੀ ਰਾਹ ਪਾਇਆ ਜਾਂਦਾ, ਕਿੰਨੇ ਕੁ ਗਲਤ ਰਾਹ ਪਾਇਆ ਜਾਂਦਾ। ਸੋ ਬੇਸਿਕਲੀ ਉਸ ਚੀਜ਼ ਨੂੰ ਅਸੀਂ ਹਲਕਾ ਜਿਹਾ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਬੰਦੇ ਨੂੰ ਕੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ।
ਇਹ ਮੇਰਾ ਡੈਬਿਊ ਹੈਗਾ। ਇੱਕ ਜਿਹੜੀ ਫੀਲਿੰਗ ਆਉਂਦੀ ਹੈ ਨਾ ਬੜੀ ਅੰਦਰੋਂ ਕਿ ਹਾਂਜੀ, ਮੈਂ ਆਹ ਚੀਜ਼ ਕਰਨੀ ਹੈਗੀ ਸੀ ਔਰ ਅੱਜ ਉਹ ਦਿਨ ਆ ਗਿਆ। ਸੋ
ਐਂਡ ਕਿਉਂਕਿ ਇਹ ਮੁੱਦਾ ਜਿਹੜਾ ਇਹ 15 ਸਾਲ ਤੋਂ ਲੈ ਕੇ ਜਿੰਨੀ ਵੀ ਉਮਰ ਤੱਕ ਤੁਸੀਂ ਲੈ ਕੇ ਜਾਓ, ਸਾਰਿਆਂ ਨੂੰ ਟੱਚ ਕਰੂਗਾ।
ਮੇਰਾ ਜੈ ਨਾਲ ਐਕਸਪੀਰੀਅੰਸ ਇੱਦਾਂ ਲੱਗਦਾ ਕਿ ਮੈਨੂੰ ਮਤਲਬ ਹੀ is very grounded. ਇੱਦਾਂ ਕਦੀ ਫੀਲ ਹੀ ਨਹੀਂ ਆਉਣ ਦਿੰਦੇ ਕਿ he is a star ਔਰ ਬਹੁਤ ਵੱਡੇ ਆਰਟਿਸਟ ਹੈਗੇ ਨੇ। ਇੱਕ
ਕਿ ਮੈਂ ਤੁਹਾਡੇ ਚੋਂ ਹੀ ਨਿਕਲਿਆ, ਤੁਹਾਡੇ ਵਰਗਾ ਹੀ ਆ। ਸੋ ਤੁਹਾਡੇ ਚੋਂ ਕੋਈ ਬੰਦਾ ਨਿਰਾਸ਼ ਨਾ ਹੋਵੇ, ਕਿਉਂਕਿ ਤੁਸੀਂ ਹੀ ਆਡੀਅੰਸ ਤੱਕ ਲੈ ਕੇ ਜਾਣਾ।
punjabicinema 'ਚ ਡੈਬਿਊ ਹੋਣ ਵਾਲਾ ਤੇ ਪਹਿਲਾਂ ਤੁਸੀਂ ਕੰਮ ਕੀਤਾ, ਪਰ ਐਜ਼ ਏ ਮੇਨ ਲੀਡ ਤੇ ਤੁਹਾਡੀ ਪਹਿਲੀ ਫਿਲਮ ਆ, ਸੋ ਤੁਹਾਡੀ ਕਿੱਦਾਂ ਦੀ ਫੀਲਿੰਗ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ welcome, ਤੁਸੀਂ ਆਏ ਹੋ ਆਪਣਾ ਟਾਈਮ ਕੱਢ ਕੇ। ਬਿਲਕੁਲ ਸਹੀ ਕਿਹਾ ਤੁਸੀਂ ਕਿ ਮੈਂ ਬਹੁਤ ਕੰਮ ਕੀਤਾ ਹੋਇਆ, ਬਟ ਇਹ ਮੇਰਾ ਡੈਬਿਊ ਹੈਗਾ। ਇੱਕ ਜਿਹੜੀ ਫੀਲਿੰਗ ਆਉਂਦੀ ਹੈ ਨਾ ਬੜੀ ਅੰਦਰੋਂ ਕਿ ਹਾਂਜੀ, ਮੈਂ ਆਹ ਚੀਜ਼ ਕਰਨੀ ਹੈਗੀ ਸੀ ਔਰ ਅੱਜ ਉਹ ਦਿਨ ਆ ਗਿਆ। ਸੋ ਆਮ ਸੋ ਓਵਰਵੈਲਮਡ, ਮੈਨੂੰ ਇੰਨਾ ਵਧੀਆ ਲੱਗ ਰਿਹਾ ਸਾਰਾ ਕੁਝ ਜਦੋਂ ਹੋ ਰਿਹਾ, ਇਹ ਪ੍ਰੋਸੈਸ ਹੋ ਰਿਹਾ ਹੈਗਾ। ਐਂਡ I hope ਤੁਹਾਨੂੰ ਵੀ ਸਾਡੀ ਜਿਹੜੀ ਹੈ ਪੋਸਟਰ ਲੁੱਕ ਜਿਹੜੀ ਹੈ ਬਹੁਤ ਪਸੰਦ ਆਈ ਹੈਗੀ ਹੈ। ਐਂਡ thank you ਮੈਂ ਕਰਦੀ ਹਾਂ ਦਿਲਜੀਤ ਸਰ ਦਾ, ਸ਼ੰਮੀ ਜੀ ਦਾ, ਸਾਰੀ ਟੀਮ the and ਜੇ ਦਾ, ਜਿਨ੍ਹਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ। I am so happy and thank you.
ਜੈ ਭਾਜੀ, ਜਿੱਦਾਂ ਨਾ ਮਨੀਸ਼ ਭੱਟ ਇਸ ਫਿਲਮ ਨੂੰ ਡਾਇਰੈਕਟ ਕਰ ਰਿਹਾ ਤੇ ਤੁਹਾਡੀਆਂ ਬਹੁਤ ਫਿਲਮਾਂ ਨੂੰ ਉਹਨਾਂ ਨੇ ਹੀ ਡਾਇਰੈਕਟ ਕੀਤਾ, ਸੋ ਇਹ ਕਿੱਦਾਂ ਕੁਦਰਤੀ ਸਬੱਬ ਹੋ ਜਾਂਦਾ, ਤੁਹਾਡੀ ਆਪਦੀ ਚੁਆਇਸ ਹੁੰਦੀ ਹੈ ਕਿ ਉਹ ਉਹੀ ਫਿਲਮ ਨੂੰ ਡਾਇਰੈਕਟ ਕਰਨਗੇ?
ਯਾਰ, ਮੈਨੂੰ ਇਦਾਂ ਲੱਗਦਾ ਕਿ ਟੀਮਾਂ ਬੜੀਆਂ ਔਖੀਆਂ ਬਣਦੀਆਂ ਨੇ, ਹਨਾ। ਤੁਹਾਡੇ ਕੋਲੇ, ਹਰ ਬੰਦੇ ਕੋਲੇ ਚੋਇਸ ਹੁੰਦੀ ਹੈ ਜ਼ਿੰਦਗੀ 'ਚ। ਜਿੱਦਾਂ ਤੁਸੀਂ ਸਾਰੇ ਪਰਟੀਕੂਲਰ ਕਿਸੇ ਚੈਨਲ ਨਾਲ ਕੰਮ ਕਰਦੇ ਹੋਵੋਗੇ, ਸੋ ਇਦਾਂ ਨਹੀਂ ਹੈ ਕਿ ਤੁਸੀਂ ਇੱਕ ਹਫ਼ਤੇ ਇੱਕ ਚੈਨਲ ਨਾਲ ਕਰ ਲਿਆ, ਅਗਲੇ ਹਫ਼ਤੇ ਦੂਜੇ ਚੈਨਲ ਨਾਲ ਕਰ ਲਿਆ। ਸੋ ਟੀਮ ਦਾ ਉੱਥੋਂ ਪਤਾ ਲੱਗਦਾ ਕਿ ਬੰਦਾ ਕਿੰਨਾ ਕੁ ਦਮ ਰੱਖਦਾ ਜਾਂ ਕਿੰਨਾ ਕੁ ਉਹ ਮਤਲਬ ਸਹੀ ਬੰਦਾ। ਸੋ ਮੈਨੂੰ ਲੱਗਦਾ ਟੀਮ ਸੇਮ ਰਹਿਣੀ ਚਾਹੀਦੀ ਆ, ਅਨਲੈਸ ਅੰਟਿਲ ਤੁਸੀਂ ਇਦਾਂ ਦਾ ਕੋਈ ਮਾਈਲਸਟੋਨ ਨਹੀਂ ਸਟੈਬਲਿਸ਼ ਕਰਦੇ ਪੰਜਾਬੀ ਇੰਡਸਟਰੀ 'ਚ ਕਿ ਯਾਰ ਆਹ ਬੰਦੇ ਆਏ ਸੀ। ਸੋ ਅਨਲੈਸ ਉਹਨਾਂ ਦਾ ਵੀ thanks ਆ ਮਨੀਸ਼ ਸਰ ਦਾ, ਕਿਉਂਕਿ ਉਹਨਾਂ ਨੇ ਬਹੁਤ ਟਰਸਟ ਕੀਤਾ ਹੈ ਮੇਰੇ ਤੇ, ਐਂਡ ਜਿਹੜੀਆਂ ਚੀਜ਼ਾਂ ਅਸੀਂ ਮਿਲ ਕੇ ਸੋਚਦੇ ਹਾਂ, ਉਹਨੂੰ ਅਸੀਂ ਲਾਰਜਰ ਦੈਨ ਲਾਈਫ ਦਿਖਾਉਣ ਦੇ ਵਿੱਚ ਸਕਸੈਸਫੁਲ ਹੋਏ ਹਾਂ ਪਿਛਲੀ ਫਿਲਮ 'ਚ, ਉਹਦੇ ਤੁਸੀਂ ਸਾਰੇ ਗਵਾਹ ਹੋ। ਸੋ ਮੈਨੂੰ ਐਂ ਲੱਗਦਾ ਜਿੰਨਾ ਚਿਰ ਤੱਕ ਅਸੀਂ ਕੁਛ ਇੱਦਾਂ ਦਾ ਕਾਮਯਾਬ ਜਾਂ ਇੱਦਾਂ ਦੀ ਮੈਜੀਕਲ ਨਹੀਂ ਕਰ ਦਿੰਦੇ, ਓਨਾ ਚਿਰ ਤੱਕ ਸਾਨੂੰ ਇਕੱਠੇ ਹੀ ਰਹਿਣਾ ਚਾਹੀਦਾ।
ਸ਼ੰਮੀ ਭਾਜੀ, ਕੀ ਕਹਿਣਾ ਚਾਹੋਗੇ ਫਿਲਮ ਮੋਸ਼ਨ ਪਿਕਚਰ ਦੇ ਵੱਲੋਂ?
ਥਿੰਦ ਮੋਸ਼ਨ ਫਿਲਮਸ ਜਦੋਂ ਦਾ ਆਇਆ ਫਿਲਮ ਇੰਡਸਟਰੀ 'ਚ, ਉਹਨਾਂ ਦਾ ਇਹੀ ਹੈ ਕਿ ਥਿੰਦ ਸਾਹਿਬ ਦਾ ਇੱਕ ਵਿਜ਼ਨ ਇਹੀ ਹੈ ਕਿ ਵਧੀਆ ਸਿਨੇਮਾ ਦੇਣਾ। ਕੋਈ ਉਹਨਾਂ ਨੇ ਵੱਡੇ ਵੱਡੇ ਸਟਾਰ ਕਾਸਟ ਪੰਜਾਬੀ ਬਹੁਤ ਕੰਮ ਕੀਤਾ ਹੈ। ਉਹਨਾਂ ਦਾ ਹੈ ਕਿ ਨਵਾਂ ਟੈਲੈਂਟ ਜਿੰਨਾ ਆਏ ਤਾਂ ਵਧੀਆ ਕੰਮ ਕਰਨਾ, ਉਹਨਾਂ ਨੇ ਲੰਬਾ ਕੰਮ ਕਰਨਾ ਚਾਹੁੰਦੇ।
ਸੋ ਜ਼ੋਰਦਾਰ ਤਾੜੀਆਂ ਜੀ, ਤੇ ਮੈਂ ਰਿਕੁਐਸਟ ਕਰੂੰਗਾ ਸਾਡੇ ਮੀਡੀਆ ਨੂੰ ਕਿ ਕੋਈ ਵੀ ਸਵਾਲ ਆ ਤੁਹਾਡਾ ਤਾਂ ਜ਼ਰੂਰ ਤੁਸੀਂ ਪੁੱਛ ਸਕਦੇ ਹੋ।
ਭਾਜੀ, ਤੁਸੀਂ ਕਿਹਾ ਕਿ ਇਸ 'ਚ ਕੋਈ ਤੜਕ ਭੜਕ ਨਹੀਂ ਹੋਏਗੀ, ਕੋਈ ਮਤਲਬ ਸ਼ਾਂਤ ਇਹ ਫਿਲਮ ਤੁਸੀਂ ਕਹਿ ਰਹੇ ਹੋ ਹੋਈ, ਲੇਕਿਨ ਟਾਈਟਲ ਹੀ ਇਹੋ ਜਿਹਾ ਹੈ ਤੇ ਉਸੇ ਬਾਅਦ ਕਿਸ ਤਰ੍ਹਾਂ ਸਮਝ ਸਕਦੇ ਹਾਂ ਕਿ ਵੀ ਸ਼ਾਂਤ?
ਨਹੀਂ, ਮੈਂ ਇੱਦਾਂ ਨਹੀਂ ਕਿਹਾ ਕਿ ਤੜਕ ਫੜਕ ਨਹੀਂ ਹੋ ਗਈ, ਇਹ ਤਾਂ ਮੈਂ ਕਿਹਾ ਹੀ ਨਹੀਂ। ਤੜਕ ਫੜਕ ਤਾਂ ਹੋਣੀ ਜ਼ਰੂਰੀ ਹੈ ਕਿਉਂਕਿ ਤੁਸੀਂ ਸਾਰੇ ਪੰਜਾਬ ਤੋਂ ਬਿਲੋਂਗ ਕਰਦੇ ਹੋ ਯਾਰ, ਹਨਾ? ਜੇ ਪੰਜਾਬੀ ਜਾਣੇ ਹੀ ਤਾਂ ਜਾਂਦੇ ਨੇ ਕਿਉਂਕਿ ਉਹ ਆਪਦੀ ਜ਼ਬਾਨ ਦੇ ਪੱਕੇ ਹੁੰਦੇ ਨੇ, ਉਹ ਤਾਂ ਜਾਣੇ ਜਾਂਦੇ ਨੇ ਕਿਉਂਕਿ ਉਹਨਾਂ ਦੀ ਤਸੀਰ ਤੱਤੀ ਹੁੰਦੀ ਆ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਬਟ ਉਸ ਤਸੀਰ ਨੂੰ ਸਹੀ ਮੁੱਦੇ ਤੇ ਸਹੀ ਡਾਇਰੈਕਸ਼ਨ 'ਚ ਯੂਜ਼ ਕਰਨਾ ਸਾਡਾ ਕੰਮ ਆ। ਸੋ ਇਹ ਉਸ ਮੁੱਦੇ ਤੇ ਆ। ਮੈਨੂੰ ਲੱਗਦਾ ਕਿ ਜਿੰਨੇ ਵੀ ਬੰਦੇ ਨੇ ਇੱਥੇ ਖੜੇ, ਤੁਹਾਡੇ ਵਿੱਚੋਂ ਜੇ ਤੁਸੀਂ ਆਪ ਨਹੀਂ ਤਾਂ ਤੁਹਾਡੀ ਫੈਮਿਲੀ 'ਚੋਂ ਕਦੀ ਨਾ ਕੋਈ ਨਾ ਕੋਈ ਹਸਪੀਟਲ ਤਾਂ ਗਿਆ ਹੀ ਹੋਣਾ। ਸੋ ਤੁਹਾਨੂੰ ਉਸ ਗੱਲ ਦਾ ਵੀ ਪਤਾ ਹੋਣਾ ਕਿ ਉੱਥੇ ਜਾ ਕੇ ਤੁਹਾਨੂੰ ਕਿੰਨੇ ਕੁ ਸਹੀ ਰਾਹ ਪਾਇਆ ਜਾਂਦਾ, ਕਿੰਨੇ ਕੁ ਗਲਤ ਰਾਹ ਪਾਇਆ ਜਾਂਦਾ। ਸੋ ਬੇਸਿਕਲੀ ਉਸ ਚੀਜ਼ ਨੂੰ ਅਸੀਂ ਹਲਕਾ ਜਿਹਾ ਕਨੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਬੰਦੇ ਨੂੰ ਕੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ ਉਸ ਮੁੱਦੇ ਦੇ, ਉਸ ਦੇ ਅਕੋਰਡਿੰਗ, ਉਸ ਦੇ ਅਰਾਊਂਡ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਪੱਤਰਕਾਰ ਮਨਪ੍ਰੀਤ ਔਲਖ, ਪੰਜਾਬ ਪ੍ਰਥਮ ਅਦਾਰੇ ਤੋਂ।
ਜੀ।
ਇਸ ਫਿਲਮ ਦੇ ਵਿੱਚ ਲੱਗ ਰਿਹਾ ਕਿ ਖੜਕਾ ਦੜਕਾ ਹੋਵੇਗਾ, ਮੌਕੇ ਦਾ ਹਥਿਆਰ ਡੰਡਾ ਤੁਹਾਡੇ ਹੱਥ 'ਚ ਹੈ। ਹਥਿਆਰ ਪੰਜਾਬ ਦੇ ਨਾਲ ਨਾਲ ਚੱਲਿਆ ਹਮੇਸ਼ਾ ਇਤਿਹਾਸ ਦੇ ਵਿੱਚ ਵੀ, ਪਰ ਹਥਿਆਰ ਹਮੇਸ਼ਾ ਲੋਕਾਂ ਦੀ ਰੱਖਿਆ ਦੇ ਲਈ, ਮਜ਼ਲੂਮਾਂ ਦੀ ਰੱਖਿਆ ਦੇ ਲਈ ਚੱਕਿਆ ਗਿਆ। ਇਸ ਫਿਲਮ ਦੇ ਵਿੱਚ ਜਦੋਂ ਹਥਿਆਰ ਵਰਤਿਆ ਜਾਏਗਾ ਤਾਂ ਕਿਸ ਕਨਸੈਪਟ ਤੇ ਵਰਤਿਆ ਜਾਏਗਾ?
ਜਿੱਦਾਂ ਲੋਕਾਂ ਦੀ ਰੱਖਿਆ ਲਈ ਵੀ ਵਰਤਿਆ ਗਿਆ, ਪਰ ਆਪਣੀ ਰੱਖਿਆ ਲਈ ਵੀ ਵਰਤਿਆ ਗਿਆ, ਹਨਾ?
ਜੀ।
ਸੋ ਇਸ ਫਿਲਮ ਦੇ ਵਿੱਚ ਜਦੋਂ ਮੈਂ ਇੱਦਾਂ ਕਹਿ ਸਕਦਾ ਕਿ ਹਰ ਕਾਮਨ ਮੈਨ ਦੀ ਗੱਲ ਹੈ ਇਹਦੇ ਵਿੱਚ। ਸੋ ਮੈਂ ਬਹੁਤ ਘੱਟ ਬੋਲਣਾ ਚਾਹੁੰਦਾ ਕਿ ਫਿਲਮ ਬਾਰੇ ਜ਼ਿਆਦਾ ਨਾ ਦੱਸਾਂ, ਕਿਉਂਕਿ ਹਜੇ 5-6 ਮਹੀਨੇ ਪਏ ਆ, ਉਹਦੇ ਲਾਗੇ ਜਾ ਕੇ ਚੀਜ਼ਾਂ ਦੱਸਣ 'ਚ ਵਧੀਆ ਸਵਾਦ ਆਉਂਦਾ ਬੰਦੇ ਨੂੰ। ਪਰ ਇਹਦੇ ਵਿੱਚ ਇੱਕ ਫੈਮਿਲੀ, ਇੱਕ ਬੰਦੇ ਦੀ ਫੈਮਿਲੀ 'ਚ ਭਰਾ, ਭੈਣ, ਮਾਂ, ਪਿਓ, ਉਹਨਾਂ ਦੀ ਰੱਖਿਆ ਲਈ ਇੱਕ ਆਮ ਬੰਦਾ, ਇੱਕ ਕਾਮਨ ਮੈਨ, ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਜਿੱਦਾਂ ਦੇਖਦੇ ਹੀ ਹੋ ਅੱਜ ਦੇ ਟਾਈਮ ਦੇ ਵਿੱਚ, ਤੇ ਉਹਦੀ ਪ੍ਰੋਟੈਕਸ਼ਨ ਲਈ ਉਹ ਕੀ ਕਰ ਸਕਦਾ ਉਹ ਆ। ਬਟ ਕਿਤੇ ਵੀ ਵਾਇਲੈਂਸ ਦੇ ਵੱਲ ਨੂੰ ਫਿਲਮ ਨਹੀਂ ਜਾਂਦੀ ਕਿ ਇੱਦਾਂ ਨਹੀਂ ਗਾ ਕਿ ਉਹ ਚੱਕ ਕੇ ਹਥਿਆਰ ਘਰੋਂ ਹੀ ਚੱਕਿਆ ਹੋਇਆ ਤੇ ਚੱਕ ਕੇ ਸਾਰੇ ਬੰਦੇ ਲਪੇਟੀ ਜਾਂਦਾ। ਮੁੱਦੇ ਦੀ ਗੱਲ ਹੈ, ਇੱਕ ਆਮ ਬੰਦੇ ਦੀ ਗੱਲ ਆ। ਜਦੋਂ ਘਰੋਂ ਬਾਹਰ ਜਾਂਦਾ, ਜਦੋਂ ਦੇਖਦਾ ਕਿ ਯਾਰ ਆਹ ਚੀਜ਼ ਨਹੀਂ ਹੋਣੀ ਚਾਹੀਦੀ, ਤਾਂ ਉਦੋਂ ਆਪਦੀ ਪ੍ਰੋਟੈਕਸ਼ਨ ਲਈ ਇਹ ਕੰਮ ਕਰਦਾ।
ਹਮੇਸ਼ਾ ਐਂ ਕਿਉਂ ਹੁੰਦਾ, ਜਿਵੇਂ ਇਸ ਦਾ ਨਾਮ ਵੀ ਜੇ ਜੱਟ ਵਿਗੜ ਗਿਆ, ਇਹ ਜਿਹੜੀ ਲਾਈਨ ਆ ਇਹ ਪਬਲਿਕ ਡੋਮੇਨ ਦੇ ਵਿੱਚ ਕਾਫੀ ਫੇਮਸ ਆ। ਹੋਰ ਵੀ ਕਈ ਫਿਲਮਾਂ ਦੇ ਟਾਈਟਲ ਜਿਹੜੇ ਆ ਉਹ ਇਹੋ ਜਿਹੇ ਕਿਉਂ ਹੁੰਦੇ ਜਿਹੜੇ ਪਬਲਿਕ, ਇਹ ਇੱਕ ਟ੍ਰਿਕ ਹੁੰਦੀ ਆ ਫਿਲਮ ਨੂੰ ਕਿ ਇਹ ਲਾਈਨ ਤਾਂ ਪਹਿਲਾਂ ਹੀ ਮਸ਼ਹੂਰ ਆ, ਜੇ ਇਸ ਫਿਲਮ ਤੇ ਬਣਾਵਾਂਗੇ ਇਸ ਲਾਈਨ ਤੇ ਤਾਂ ਹੋਰ ਵੀ ਫੇਮਸ ਹੋਏ, ਇਹ ਹੁੰਦਾ ਕੁਝ?
ਜੀ। ਨਹੀਂ, ਇਹ ਗੱਲ ਤਾਂ ਠੀਕ ਹੈ, ਟ੍ਰਿਕ ਤਾਂ ਹੁੰਦੀ ਹੈ 100%, ਬਟ ਟ੍ਰਿਕ ਤੁਹਾਡੀ ਫੇਲ ਹੋ ਜਾਂਦੀ ਜਦੋਂ ਤੁਹਾਡੀ ਫਿਲਮ 'ਚ ਕੁਛ ਨਾ ਹੋਵੇ। ਸੋ ਟ੍ਰਿਕ ਤੁਹਾਡੀ ਉਦੋਂ ਤੱਕ ਕਾਮਯਾਬ ਆ ਜਦੋਂ ਤੱਕ ਤੁਸੀਂ ਇਹ ਗੱਲ ਲੋਕਾਂ ਤੱਕ ਲੈ ਕੇ ਜਾਣੀ, ਪਰ ਜਦੋਂ ਲੋਕਾਂ ਨੇ ਫਿਲਮ ਦੇਖਣੀ ਆ ਸੋ ਜੇ ਉਹ ਫਿਲਮ ਵਧੀਆ ਨਹੀਂ, ਤੁਹਾਡੀਆਂ ਸਾਰੀਆਂ ਟ੍ਰਿਕਾਂ ਫੇਲ ਨੇ। ਸੋ ਜੇ ਤੁਹਾਨੂੰ ਇਹੋ ਜਿਹੀ ਚੀਜ਼ ਲਈ ਇਹੋ ਜਿਹੀ ਟ੍ਰਿਕ ਜਾਂ ਇਹੋ ਜਿਹੇ ਨਾਮ ਵਰਤਣੇ ਪੈਂਦੇ ਨੇ ਜਿਸ 'ਚ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇੱਕ ਚੰਗੇ ਕਾਜ਼ ਲਈ ਫਿਲਮ ਬਣਾ ਰਹੇ ਹੋ, ਤੇ ਯਾਰ ਕਿਉਂ ਨਹੀਂ ਵਰਤਣੀ ਚਾਹੀਦੀ? ਮਤਲਬ ਨਿਊਜ਼ ਪੇਪਰ ਤੁਸੀਂ ਐਡਵਰਟਾਈਜ਼ਮੈਂਟ ਕਰਦੇ ਹੋ, ਤੁਸੀਂ ਐਡਵਰਟਾਈਜ਼ਮੈਂਟ ਚੰਗੀਆਂ ਚੀਜ਼ਾਂ ਦੀ ਵੀ ਕਰਦੇ ਹੋ, ਸੋ ਆਬਵੀਅਸਲੀ ਤੁਸੀਂ ਮਾੜੀਆਂ ਦੀ ਵੀ ਕਰਦੇ ਹੋਵੋਗੇ ਜਿੱਥੋਂ ਪੈਸੇ ਵਧੀਆ ਮਿਲਦੇ ਆ ਨਾ। ਸੋ ਤੁਸੀਂ ਪਰ ਇਹ ਲੋਕਾਂ ਦੀ ਚੋਇਸ ਹੈ ਕਿ ਉਹਨਾਂ ਨੇ ਕਿਹੜੀ ਦੇਖਣੀ, ਚੰਗੀ ਕਿ ਮਾੜੀ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਕ ਚੰਗੀ ਚੀਜ਼ ਬਣਾਈਏ। ਤਾਂ ਇਹ ਜਿਹੜਾ ਨਾਮ ਆ, ਇਹ ਨਾਮ ਪਬਲਿਕ ਡੋਮੇਨ 'ਚ ਆਲਰੇਡੀ ਫੇਮਸ ਹੈਗਾ, ਬਟ ਇਹ ਹਰ ਇੱਕ ਪੰਜਾਬੀ ਦੇ ਬਲੱਡ ਵਿੱਚ ਵੀ ਹੈ।
ਜੀ ਜੈ ਭਾਜੀ, ਠੀਕ ਠਾਕ ਹੋ ਜੀ?
ਹਾਂ, ਚੜ੍ਹਦੀ ਕਲਾ ਵੀਰੇ, ਤੁਸੀਂ ਦੱਸੋ।
ਰਾਈਟ, ਸੋ ਤੁਹਾਡੀਆਂ ਹੁਣ ਤੁਸੀਂ ਦੋ ਫਿਲਮਾਂ ਅਨਾਉਂਸ ਹੋਈਆਂ ਨੇ ਹਨਾ, ਔਰ ਮੈਡਲ ਦੇ ਵਿੱਚ ਤਾਂ ਤੁਸੀਂ ਮੇਲੇ ਲੁੱਟ ਲਏ ਸੀਗੇ ਇਸ ਵਾਰ ਹਨਾ, ਤੇ ਇਹ ਇੱਕ ਆਰਟਿਸਟ ਲਈ ਜ਼ਰੂਰੀ ਹੈ ਕਿ ਜਿਹੜੀ ਉਹਦੀ ਚੀਜ਼ ਆ ਉਹ ਵੱਡੀ ਹੋਵੇ ਪਹਿਲਾਂ ਤੋਂ ਹਨਾ।
ਹਾਂ
ਸੋ ਮੈਂ ਜਾਣਨਾ ਚਾਹੁੰਦਾ ਕਿ ਇਸ ਫਿਲਮ ਦੇ ਵਿੱਚ ਕਿਵੇਂ ਤੁਸੀਂ ਵੱਡੀ ਕਰੋਗੇ ਫਿਲਮ ਨੂੰ, ਕਿ ਡਾਇਲੋਗ ਵੀ ਵੱਡੇ ਹੋਣ, ਐਕਸ਼ਨ ਵੀ ਵੱਡਾ ਹੋਵੇ, ਵਿਲਨ ਵੀ ਵੱਡਾ ਹੋਵੇ ਹਨਾ, ਇਸ ਚੀਜ਼ ਤੇ ਵੀ ਫੋਕਸ ਕੀਤਾ ਗਿਆ ਹੈ ਇਸ ਫਿਲਮ ਦੇ ਵਿੱਚ,
ਜੀ, ਹਾਂਜੀ। ਯਾਰ ਮੈਨੂੰ ਇੱਦਾਂ ਲੱਗਦਾ ਕਿ ਵੱਡਾ ਛੋਟਾ ਕੁਛ ਨਹੀਂ ਹੁੰਦਾ, ਕੰਮ ਵਧੀਆ ਹੋਣਾ ਚਾਹੀਦਾ ਤੁਹਾਡੇ ਲਈ। ਸੋ ਹਾਂ, ਮਤਲਬ ਵੱਡਾ ਛੋਟਾ ਕਲਾਸਾਂ 'ਚ ਹੁੰਦਾ, ਜਦੋਂ ਤੁਸੀਂ ਨਰਸਰੀ 'ਚ ਪਹਿਲੀ 'ਚ ਜਾਂਦੇ ਹੋ ਉਦੋਂ ਤੁਸੀਂ ਕਹਿ ਸਕਦੇ ਕਿ ਕਲਾਸ ਅੱਗੇ ਆ ਗਏ, ਪਰ ਜਦੋਂ ਤੁਸੀਂ ਫਿਲਮ ਸ਼ੁਰੂ ਕਰਦੇ ਹੋ ਤਾਂ ਜ਼ੀਰੋ ਤੋਂ ਹੀ ਸ਼ੁਰੂ ਕਰਨੀ ਪੈਂਦੀ, ਓਨੀ ਮਿਹਨਤ ਨਾਲ ਹੀ ਕਰਨੀ ਪੈਂਦੀ, ਤੁਹਾਨੂੰ ਉਹ ਸਾਰੀ ਚੀਜ਼ ਦੁਬਾਰਾ ਰੀਸਟਾਰਟ ਹੀ ਕਰਨਾ ਪੈਂਦਾ ਆਪਦੇ ਆਪ ਨੂੰ।
ਕ੍ਰੀਏਟਿਵ ਲੈਵਲ ਤੇ ਵੱਡਾ ਹੋਵੇ ਮਤਲਬ।
ਤੁਸੀਂ ਇਹ ਨਹੀਂ ਮਾਇਨੇ ਕਰਕੇ ਜਾਂ ਇਹ ਧਿਆਨ ਰੱਖ ਕੇ ਨਹੀਂ ਕਰ ਸਕਦੇ ਕਿ ਇਹ ਫਿਲਮ ਮੈਂ ਵੱਡੀ ਬਣਾ ਰਿਹਾ, ਮੈਂ ਫਿਲਮ ਵਧੀਆ ਬਣਾ ਰਿਹਾ। ਤੇ ਉਹ ਫਿਲਮ ਵਧੀਆ ਜਿਹੜੀ ਆ ਉਹ ਲੋਕ ਡਿਸਾਈਡ ਕਰਦੇ ਨੇ, ਆਡੀਅੰਸ ਡਿਸਾਈਡ ਕਰਦੀ ਆ। ਸੋ ਅਸੀਂ ਜਦੋਂ ਮੈਡਲ ਬਣਾਈ ਸੀ, ਮੈਂ ਇਹ ਸੋਚ ਕੇ ਨਹੀਂ ਬਣਾਈ, ਮੈਂ ਕਈਆਂ ਦੇ ਰਿਵਿਊਜ਼ ਵੀ ਦੇਖੇ, ਬੜੇ ਬਹੁਤ ਐਪਰੀਸ਼ੀਏਟ ਕੀਤਾ ਸੀ ਫਿਲਮ ਨੂੰ। ਅਸੀਂ ਇਹ ਸੋਚ ਕੇ ਨਹੀਂ ਬਣਾਇਆ ਕਿ ਅਸੀਂ ਬਹੁਤ ਵੱਡਾ ਕੁਝ ਬਣਾ ਰਹੇ ਹਾਂ, ਅਸੀਂ ਇਹ ਸੋਚ ਕੇ ਬਣਾਇਆ ਸੀ ਕਿ ਅਸੀਂ ਇੱਕ ਵਧੀਆ ਫਿਲਮ ਬਣਾ ਰਹੇ ਹਾਂ। ਸੋ ਸੇਮ ਸੋਚ ਦੇ ਨਾਲ ਅਸੀਂ ਇਸ ਫਿਲਮ ਨੂੰ ਲੈ ਕੇ ਆ ਰਹੇ ਹਾਂ ਕਿ ਇੱਕ ਵਧੀਆ ਫਿਲਮ ਬਣਾਈ ਹੈ ਜਿਹਦੇ ਤੋਂ ਸਾਰੇ ਐਂਟਰਟੇਨ ਹੋਣ।
ਸਤਿ ਸ਼੍ਰੀ ਅਕਾਲ ਰੰਧਾਵਾ ਭਾਜੀ, ਸੈਂਡੀ ਮੇਰਾ ਨਾਮ ਹੈ।
ਜੀ ਜੀ
ਮੈਂ ਹਸਪੀਟਲਾਈਜ਼ ਸੀ sir last to last month, actually ਬਹੁਤ ਜ਼ਿਆਦਾ ਹਸਪੀਟਲਾਈਜ਼ ਰਿਹਾ।
ਓਕੇ,
ਘਰ ਜਦੋਂ ਵਾਪਸ ਆਇਆ ਭਾਜੀ, ਮੈਂ ਤੁਹਾਡੀਆਂ ਸਾਰੀਆਂ ਫਿਲਮਾਂ ਆਪਣੇ ਘਰਦਿਆਂ ਨਾਲ ਬੈਠ ਕੇ ਦੇਖੀਆਂ। ਜਦੋਂ ਮਤਲਬ ਬੈੱਡ ਰਿਡਨ ਸੀ ਤਾਂ ਕੁਝ ਕਰਨਾ ਸੀ ਐਂਟਰਟੇਨਮੈਂਟ ਲਈ, ਚੋਬਰ, ਮੈਡਲ, ਸ਼ੂਟਰ ਸਾਰੀਆਂ ਦੁਬਾਰਾ ਦੇਖੀਆਂ।
ਹਾਂਜੀ
ਤਾਂ ਮੇਰੇ ਡੈਡ ਨੇ ਮੈਨੂੰ ਕਿਹਾ, ਕਹਿੰਦੇ ਪੁੱਛ ਕੇ ਆਈ, ਮੈਂ ਅੱਜ ਉਹਨਾਂ ਨੂੰ ਦੱਸ ਕੇ ਆਇਆ ਕਿ ਮੈਂ ਮਿਲਣ ਚੱਲਿਆ ਉਹਨੂੰ, ਤਾਂ ਕਹਿੰਦੇ ਕਿ ਇਹ ਪੁੱਛ ਕੇ ਇੰਨਾ ਤੱਤਾ ਉਹ ਵਾਕਈ ਹੈਗਾ, ਔਰ ਤੁਹਾਡੇ ਡਾਇਲੌਗਸ ਬੜੇ ਖਾਸ ਲੱਗਦੇ ਉਹਨਾਂ ਨੂੰ ਕਿ ਐਂਡ ਕਰਾਉਣੀ ਬਾਬੇ।
ਹਾਂਜੀ ਹਾਂਜੀ। ਐਂਡ ਕਰਾਉਣੀ, ਤੁਸੀਂ ਜਿੱਦਾਂ ਐਂਡ ਕਰਾਉਣੀ ਤਾਂ ਇੱਕ ਵਰਡਸ ਨੇ, ਪਰ ਜਦੋਂ ਤੁਸੀਂ ਇਹ ਪੇਰੈਂਟਸ ਤੋਂ ਬੱਚਿਆਂ ਵੱਲ ਜਾਂਦੇ ਕਿ ਜਦੋਂ ਬੱਚਾ ਜੰਮਦਾ ਤਾਂ ਪੇਰੈਂਟਸ ਉਹਨੂੰ ਕਹਿੰਦੇ ਕਿ ਤੂੰ ਆਪਣੀ ਜ਼ਿੰਦਗੀ 'ਚ ਪੁੱਤ ਕੁਝ ਵੱਡਾ ਕਰੀ। ਸੋ ਉਹਦੀ ਹੀ ਸਿਨੋਮ ਕਹਿ ਲਓ, ਉਹਦੇ ਦੂਜਾ ਸਿਨੋਮ ਇਹ ਹੈ ਕਿ ਜਵਾਕ ਕਹਿੰਦਾ ਕਿ ਮੈਂ ਐਂਡ ਕਰਾਉਣੀ ਹੈ। ਸੋ ਇਹ ਕੋਈ ਤੱਤੇ ਵਾਲੀ ਗੱਲ ਨਹੀਂ ਹੈਗੀ।
ਤਾਂ ਇਹਦੇ ਵਿੱਚ ਹੈਗਾ ਕੁਝ ਖਾਸ?
ਬਟ
ਜੇ ਜੱਟ ਵਿਗੜ ਗਿਆ 'ਚ ਕੋਈ ਡਾਇਲੌਗ ਇਦਾਂ ਦਾ ਹੈਗਾ ਜਿਹੜਾ ਤੁਸੀਂ ਬੋਲ ਕੇ ਦੱਸੋਗੇ?
ਇਹ ਮੈਂ ਦੱਸੂਗਾ ਵੀਰੇ, ਜਦੋਂ ਫਿਲਮ ਰਿਲੀਜ਼ ਹੋਣ ਦੇ ਨੇੜੇ ਹੋਊਗੀ ਮੈਂ ਉਦੋਂ ਦੱਸਣਾ ਚਾਹੂੰਗਾ। ਐਂਡ ਮੈਂ ਤੁਹਾਡਾ thanks ਕਰਦਾ ਪਹਿਲਾਂ ਤਾਂ ਯਾਰ, ਪਰਮਾਤਮਾ ਕਿਸੇ ਨੂੰ ਹਸਪੀਟਲ ਲੈ ਕੇ ਨਾ ਜਾਵੇ, ਪਰ ਇਹ ਜ਼ਰੂਰੀ ਨਹੀਂ ਹੈ ਤੁਸੀਂ ਹਸਪੀਟਲ ਤੋਂ ਵਾਪਸ ਆ ਕੇ ਮੇਰੀਆਂ ਫਿਲਮਾਂ ਦੇਖਣੀਆਂ, ਤੇ ਉੱਦਾਂ ਵੀ ਬੈਠ ਕੇ ਦੇਖ ਸਕਦੇ ਹੋ ਫੈਮਿਲੀ ਦੇ ਨਾਲ।
ਉਹ ਦੇਖੀਆਂ ਹੋਈਆਂ ਸੀ, ਮੈਂ ਤਾਂ ਦੁਬਾਰਾ ਉਹਨਾਂ ਨਾਲ ਦੇਖੀਆਂ।
ਹਾਂ, ਸੋ ਉਹਨਾਂ ਨੂੰ ਬਹੁਤ ਪਿਆਰ ਮੇਰੇ ਵੱਲੋਂ, ਤੁਹਾਡੇ ਫਾਦਰ ਸਾਹਿਬ ਨੂੰ, ਐਂਡ ਮੈਨੂੰ ਉਮੀਦ ਆ ਕਿ ਉਹਨਾਂ ਨੂੰ ਇਹ ਫਿਲਮ ਬਹੁਤ ਵਧੀਆ ਲੱਗੂਗੀ। ਐਂਡ ਕਿਉਂਕਿ ਇਹ ਮੁੱਦਾ ਜਿਹੜਾ ਇਹ 15 ਸਾਲ ਤੋਂ ਲੈ ਕੇ ਜਿੰਨੀ ਵੀ ਉਮਰ ਤੱਕ ਤੁਸੀਂ ਲੈ ਕੇ ਜਾਓ, ਸਾਰਿਆਂ ਨੂੰ ਟੱਚ ਕਰੂਗਾ।
ਰਾਈਟ, ਸੋ ਦੀਪ, ਕਿਵੇਂ ਹੋ ਤੁਸੀਂ? ਠੀਕ ਠਾਕ ਹੋ?
ਹਾਂਜੀ, ਮੈਂ ਬਹੁਤ ਵਧੀਆ।
ਰਾਈਟ, ਸੋ ਜਿਹੜੀ ਅਸੀਂ ਤੁਹਾਨੂੰ ਵੇਖਿਆ ਹੋਇਆ ਨਾ ਲੈ ਜੱਟਾ ਖਿੱਚ ਸੈਲਫੀ, ਜਿਹੜੀ ਪੰਜਾਬ ਦੀ ਸਭ ਤੋਂ ਕਿਊਟ ਗਰਲ ਆ, ਉਹਦੀ ਇੱਕ ਫਿਲਮ ਆ ਰਹੀ ਹੈ ਜੇ ਜੱਟ ਵਿਗੜ ਗਿਆ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਕਿ ਜਿਹੜੀ ਉਹ ਕਿਊਟਨੈਸ ਆ, ਉਹ ਮੈਨੂੰ ਲੱਗਦਾ ਹੁਣ ਬਰਕਰਾਰ ਨਹੀਂ ਰਹੂਗੀ ਤੇ ਇੱਕ ਡਿਫਰੈਂਟ ਸ਼ੇਡ ਵੇਖਣ ਨੂੰ ਮਿਲੂਗੀ ਮੈਨੂੰ ਲੱਗਦਾ ਇਸ ਫਿਲਮ ਵਿੱਚ, ਲੁੱਕ ਤੋਂ ਮੈਂ ਅੰਦਾਜ਼ਾ ਲਗਾਇਆ। ਤੇ ਮੈਂ ਚਾਹੁੰਦਾ ਕਿ ਤੁਸੀਂ ਬਰੀਫ ਕਰਕੇ ਦੱਸੋ ਕਿ ਕਿਵੇਂ ਦੀ ਜ਼ਿੰਦਗੀ ਹੈ ਇਸ ਫਿਲਮ ਦੇ ਵਿੱਚ।
ਹਾਂਜੀ। ਬਹੁਤ ਜਿਹੜਾ ਮੇਰਾ ਇਸ ਮੂਵੀ ਦੇ ਵਿੱਚ ਜਿਹੜਾ ਕਰੈਕਟਰ ਹੈ, ਉਹ ਮੇਰੀ ਪਰਸਨੈਲਿਟੀ ਤੋਂ ਬਿਲਕੁਲ ਡਿਫਰੈਂਟ ਹੈਗਾ। ਜਦੋਂ ਮੈਨੂੰ ਮਨੀਸ਼ ਸਰ ਨੇ ਸਟੋਰੀ ਸੁਣਾਈ ਸੀ, ਮੈਂ ਕਿਹਾ ਸਰ ਆਪਾਂ ਕਦੋਂ ਕਰ ਸਕਦੇ ਹਾਂ, ਕਦੋਂ ਸਟਾਰਟ ਕਰਨੀ ਹੈ, ਮੈਨੂੰ ਇਹ ਗੱਲ ਦੱਸੋ। ਤੇ ਪੋਸਟਰ ਤੇ ਵੇਖ ਕੇ ਤੁਹਾਨੂੰ ਲੱਗ ਹੀ ਰਿਹਾ ਹੈ ਕਿ ਬਿਲਕੁਲ ਡਿਫਰੈਂਟ ਇੱਕ ਜਿਹੜਾ ਮੇਰਾ ਕਰੈਕਟਰ ਤੋਂ, ਜੋ ਮੈਂ ਕਰੈਕਟਰ ਪਲੇ ਕੀਤੇ ਹੋਏ ਨੇ ਉਹਨਾਂ ਤੋਂ ਬਿਲਕੁਲ ਹਟ ਕੇ ਹੈਗਾ। ਤੇ I think ਜਦੋਂ ਮੂਵੀ ਨੇੜੇ ਆਊਗੀ ਉਦੋਂ ਅਸੀਂ ਹੋਰ ਜ਼ਿਆਦਾ ਤੁਹਾਨੂੰ ਡਿਸਕ੍ਰਾਈਬ ਕਰ ਸਕਾਂਗੇ ਕਿ ਇਸ ਦੇ ਵਿੱਚ ਕੀ ਕੀ ਚੀਜ਼ਾਂ ਹੈਗੀਆਂ ਨੇ। ਜੀ।
Okay, so anchor Kaman this side from Gabru TV.
ਹਾਂਜੀ, ਸਤਿ ਸ਼੍ਰੀ ਅਕਾਲ।
Sir, ਜੇ ਜੱਟ ਵਿਗੜ ਗਿਆ ਦੀ ਸ਼ੂਟਿੰਗ ਕਿੱਥੇ ਕਿੱਥੇ ਕੀਤੀ ਹੈ ਤੇ ਦਾ ਐਕਸਪਲੋਰ ਲੋਕੇਸ਼ਨ ਕਿਹੜੀ ਕਿਹੜੀ ਐਕਸਪਲੋਰ ਕੀਤੀ ਹੈ ਤੁਸੀਂ?
ਅਸੀਂ ਇਹ ਸ਼ੂਟ ਸ਼ੁਰੂ ਕਰਨਾ ਇਹਦਾ, ਅਸੀਂ ਤਾਂ ਹੀ ਪੋਸਟਰ ਲਾਂਚ ਕਰ ਰਹੇ ਪਹਿਲਾਂ।
ਕਿੱਥੇ ਕਿੱਥੇ ਕਰਨੀ ਹੈ?
ਇਹ ਸਾਰੀ ਅਰਾਊਂਡ ਸਾਰੇ ਪੰਜਾਬ 'ਚ ਹੀ ਕਰਨੀ ਹੈ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੁੰਦੀ ਹੈ, ਐਂਡ ਇਹਦੇ ਵਿੱਚ ਦਲਜੀਤ ਭਾਜੀ ਜਿਹੜੇ ਪ੍ਰੋਡਿਊਸ ਕਰ ਰਹੇ ਉਹਨਾਂ ਦਾ ਵੀ ਇਹ ਸੀ ਕਿ ਯਾਰ ਤੁਸੀਂ ਪੰਜਾਬ ਦਿਖਾਓ, ਤੁਸੀਂ ਉਹ ਪੰਜਾਬ ਦਿਖਾਓ ਜਿਹੜਾ ਪੰਜਾਬ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਚੀਜ਼ਾਂ ਲੋਕ ਕਨੈਕਟ ਕਰਨ ਜਿਹਦੇ ਨਾਲ, ਜਿਹਨੂੰ ਦੇਖਣਾ ਪਸੰਦ ਕਰਦੇ। ਸੋ ਤੁਸੀਂ ਆਲ ਅਰਾਊਂਡ ਪੰਜਾਬ ਤੁਸੀਂ ਦੇਖੋਗੇ, ਤੁਹਾਨੂੰ ਫਿਲਮ ਦੇ ਵਿੱਚ ਦੇਖੂਗਾ।
ਕਿੰਨਾ ਕੁ ਸਮਾਂ ਐਕਸਪੈਕਟਡ ਹੈ ਕਿ ਵੀ ਸ਼ੂਟਿੰਗ ਕੰਪਲੀਟ ਹੋ ਜਾਊਗੀ?
ਸ਼ੂਟਿੰਗ ਭਾਜੀ 35 ਦਿਨ ਹੁੰਦੇ ਜੀ ਸ਼ੂਟ ਦੇ, 35 ਦਿਨ 'ਚ ਸ਼ੂਟ ਖਤਮ ਹੋ ਜਾਣਾ ਸਾਡਾ। 17 ਮਈ ਨੂੰ ਫਿਲਮ ਆਉਣੀ ਹੈ, ਉਹ ਤੋਂ 2 ਮਹੀਨੇ ਪਹਿਲਾਂ ਗਾਣੇ ਪਾਉਣੇ ਸ਼ੁਰੂ ਕਰ ਦਾਂਗੇ, ਟ੍ਰੇਲਰ ਆ ਜਾਊਗਾ, ਫਿਰ ਆਪਾਂ ਟ੍ਰੇਲਰ ਤੇ ਮਿਲਾਂਗੇ ਦੁਬਾਰਾ।
ਇਹ 17 ਮਈ ਨੂੰ ਰਿਲੀਜ਼ ਕਰ ਦਿਓ, ਮੇਰਾ ਬਰਥਡੇ ਆ, ਹੁਣ ਮਿਸ ਨਾ ਹੋ ਜਾਵੇ।
ਫਿਰ ਤੁਹਾਡੇ ਵੱਲੋਂ ਪਾਰਟੀ 'ਚ ਕੀ ਮਿਲੂਗਾ?
ਜੋ ਤੁਸੀਂ ਹੁਕਮ ਕਰੋ, ਬਾਬਾ ਭਲੀ ਕਰੇ ਬਸ।
ਚਲੋ thank you, Thank you. ਨਹੀਂ, ਪਿਛਲੀ ਵਾਰ ਵੀ ਮੈਂ ਕਹਿਣਾ ਚਾਹੁੰਦਾ ਕੁਝ ਸੱਜਣ ਮਿੱਤਰ ਇੱਥੇ ਇੱਦਾਂ ਦੇ ਨੇ ਜਿਨ੍ਹਾਂ ਨੇ ਪਿਛਲੀ ਵਾਰ ਵੀ ਸਾਨੂੰ ਮੈਡਲ 'ਚ ਬਹੁਤ ਸਪੋਰਟ ਕੀਤਾ ਸੀ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਇਹ ਮੈਂ ਗੱਲਾਂ ਬਾਰ-ਬਾਰ ਨਹੀਂ ਕਰਦਾ, ਮੈਨੂੰ ਵਧੀਆ ਨਹੀਂ ਲੱਗਦੀਆਂ, ਪਰ ਜਦੋਂ ਕੋਈ ਵੀ ਬੰਦਾ ਇੰਡਸਟਰੀ ਦੇ ਵਿੱਚ ਆਉਂਦਾ, ਸੋ ਉਹ ਤੁਹਾਡੇ ਸਾਰਿਆਂ ਦੀ ਜ਼ਰੀਏ ਜਾਂ ਤੁਹਾਡੀ ਸਪੋਰਟ ਜ਼ਰੀਏ ਅਸੀਂ ਲੋਕਾਂ ਤੱਕ ਪਹੁੰਚ ਸਕਦੇ ਹਾਂ। ਸੋ ਤੁਸੀਂ ਪਿਛਲੀ ਫਿਲਮ 'ਚ ਵੀ ਬਹੁਤ ਸਪੋਰਟ ਕੀਤਾ ਸੀ ਐਂਡ ਉਮੀਦ ਕਰਦਾ ਕਿ ਤੁਸੀਂ ਇਸ ਦੇ ਵਿੱਚ ਵੀ ਬਹੁਤ ਸਪੋਰਟ ਕਰੋਗੇ।
ਪਰ ਜੈ ਬਾਈ ਨਾ ਇੱਕ ਚੀਜ਼ਾਂ ਹੋ ਜਾਂਦੀਆਂ ਜਦੋਂ ਨਾ ਆਰਟਿਸਟ ਕਿਸੇ ਦੇ ਜਾਂ ਦੋ ਚਾਰ ਹੋਏ ਆ, ਚਲੋ ਅਸੀਂ ਕਿਸੇ ਦਾ ਸਪੈਸੀਫਿਕ ਨੇਮ ਨਹੀਂ ਲੈਣਾ, ਪਹਿਲਾਂ ਤਾਂ ਸਾਰੇ ਇੰਟਰਵਿਊਜ਼ ਹੁੰਦੀਆਂ ਨੂੰ ਵੀ ਸਾਰੇ ਇੰਟਰਵਿਊਜ਼ ਕਰਦੇ, ਜਦੋਂ ਚਾਰ ਪੰਜ ਫਿਲਮਾਂ ਚੱਲ ਜਾਂਦੀਆਂ ਫਿਰ ਅਗਲਾ ਕਹਿੰਦਾ ਸਪੈਸੀਫਿਕ ਯਾਰ ਚਾਰ ਪੰਜਾਂ ਦੀ ਕਰਾ ਦਿਓ।
ਜੀ।
ਇਹ ਚੀਜ਼ ਸਾਨੂੰ ਅਸੀਂ ਐਕਸਪੈਕਟ ਕਰਦੇ ਵੀ ਜੈ ਵੱਲੋਂ ਨਾ ਹੋਵੇ।
ਨਹੀਂ, ਜੈ ਵੱਲੋਂ ਤਾਂ ਯਾਰ ਮੈਂ ਇੱਦਾਂ ਸੋਚਦਾ ਹੁੰਦਾ ਕਿ ਜਿਹੜੇ ਬੰਦੇ ਦੇ ਸਭ ਤੋਂ ਘੱਟ ਸਬਸਕ੍ਰਾਈਬਰ ਆ ਉਹਦੇ ਨਾਲ ਸਭ ਤੋਂ ਪਹਿਲਾਂ ਕਰਾਂ। ਸੋ ਇਹ ਕੋਸ਼ਿਸ਼ ਮੇਰੀ ਪਹਿਲੀ ਫਿਲਮ ਤੋਂ ਹੀ ਆ, ਇੱਦਾਂ ਨਹੀਂ ਗਾ, ਪਿਛਲੀ ਫਿਲਮ 'ਚ ਵੀ ਇੱਦਾਂ ਹੀ ਸੀਗਾ। ਪਰ ਮੈਨੂੰ ਇਹ ਹੁੰਦਾ ਕਿ ਤੁਸੀਂ ਜਿਹਦੇ ਬਾਰੇ ਗੱਲ ਕਰਨੀ ਆ ਨਾ, ਜਿਹੜਾ ਮੁੱਦਾ, ਉਹ ਤੁਹਾਡੇ ਕੋਲ ਉਹਦੇ ਬਾਰੇ ਗੱਲ ਕਰਨ ਲਈ ਗੱਲ ਹੋਣੀ ਚਾਹੀਦੀ ਆ। ਮਤਲਬ ਸਿਰਫ ਉੱਥੇ ਜਾ ਕੇ ਤੇ ਆਪਣਾ ਨਾਮ ਦੱਸ ਕੇ ਮਤਲਬ ਸਿਰਫ ਇੱਕ ਇੱਦਾਂ ਦੀ ਇੰਟਰਵਿਊ ਨਾ ਹੋਵੇ। ਸੋ ਮੇਰੀ ਇਹ ਕੋਸ਼ਿਸ਼ ਆ ਯਾਰ ਕਿ ਮੈਂ ਤੁਹਾਡੇ ਚੋਂ ਹੀ ਨਿਕਲਿਆ, ਤੁਹਾਡੇ ਵਰਗਾ ਹੀ ਆ। ਸੋ ਤੁਹਾਡੇ ਚੋਂ ਕੋਈ ਬੰਦਾ ਨਿਰਾਸ਼ ਨਾ ਹੋਵੇ, ਕਿਉਂਕਿ ਤੁਸੀਂ ਹੀ ਆਡੀਅੰਸ ਤੱਕ ਲੈ ਕੇ ਜਾਣਾ।
ਜੀ, ਤੁਹਾਡਾ ਐਕਸਪੀਰੀਅੰਸ ਕੀ ਰਿਹਾ ਜੈ ਰੰਧਾਵਾ ਹੋਰਾਂ ਦੇ ਨਾਲ? ਕਿਉਂਕਿ ਸਕ੍ਰਿਪਟ ਪੜ੍ਹਨੀ ਜੇ ਵਾ, ਹਾਲੇ ਤੱਕ ਸ਼ੂਟ ਹੋਣੀ ਹੈ।
ਹਾਂਜੀ।
ਹੁਣ ਤੱਕ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ? ਕਿਉਂਕਿ ਸਕ੍ਰਿਪਟ ਨੂੰ ਡਿਸਕਸ ਤਾਂ ਕੀਤਾ ਹੀ ਹੋਏਗਾ, ਪੋਸਟਰ ਵਗੈਰਾ ਦੇ ਸ਼ੂਟ ਤੇ ਗਏ ਹੋਵੋਗੇ।
ਹਾਂਜੀ। ਮੇਰਾ ਜੈ ਨਾਲ ਐਕਸਪੀਰੀਅੰਸ ਇੱਦਾਂ ਲੱਗਦਾ ਕਿ ਮੈਨੂੰ ਮਤਲਬ ਹੀ is very grounded. ਇੱਦਾਂ ਕਦੀ ਫੀਲ ਹੀ ਨਹੀਂ ਆਉਣ ਦਿੰਦੇ ਕਿ ਹੀ is a star ਔਰ ਬਹੁਤ ਵੱਡੇ ਆਰਟਿਸਟ ਹੈਗੇ ਨੇ। ਇੱਕ ਤੁਹਾਨੂੰ ਹੁੰਦਾ ਨਾ ਕਿ ਮਤਲਬ ਮੇਰਾ ਡੈਬਿਊ ਹੋ ਰਿਹਾ ਤੇ ਇੱਕ ਨਰਵਸਨੈਸ ਹੁੰਦੀ ਹੈ ਬੰਦੇ ਦੇ ਅੰਦਰ ਕਿ ਮੈਂ ਕਿੱਦਾਂ ਗੱਲ ਕਰਾਂਗੀ ਜਾਂ he is comfortable or not, but ਇਹਨਾਂ ਨੇ ਹਮੇਸ਼ਾ ਬਹੁਤ ਵਧੀਆ ਇੱਕ ਫੈਮਿਲੀ ਦੀ ਤਰ੍ਹਾਂ ਟਰੀਟ ਕਰਦੇ ਨੇ ਆਲੇ ਦੁਆਲੇ, not even ਮੀ, ਹਰ ਇੱਕ ਮਤਲਬ ਜਿਹੜਾ ਵੀ ਇਹਨਾਂ ਦੇ ਆਲੇ ਦੁਆਲੇ ਹੁੰਦਾ, ਹਰ ਬੰਦੇ ਨੂੰ ਇੰਨਾ ਸਪੈਸ਼ਲ ਫੀਲ ਕਰਾਉਣਗੇ ਕਿ ਇੱਦਾਂ ਲੱਗਦਾ ਕਿ ਇੱਕ ਫੈਮਿਲੀ ਦੀ ਤਰ੍ਹਾਂ ਆਪਾਂ ਕੰਮ ਕਰ ਰਹੇ ਹਾਂ, ਸਾਰੇ ਟੀਮ ਵਰਕ ਸਾਡਾ ਚੱਲ ਰਿਹਾ ਹੈਗਾ। ਸੋ ਮੇਰਾ ਬਹੁਤ ਵਧੀਆ ਇਹਨਾਂ ਦੇ ਨਾਲ ਐਕਸਪੀਰੀਅੰਸ ਰਿਹਾ।
ਤੇ ਮੈਮ, ਅੱਜ ਤੱਕ ਤੁਸੀਂ ਸਿਰਫ ਔਰ ਸਿਰਫ ਆਪਣੇ ਸਕਿੱਲਸ ਐਂਡ ਟੈਲੈਂਟ ਕਰਕੇ ਇਸ ਇੰਡਸਟਰੀ ਦੇ ਵਿੱਚ ਆਏ ਹੋ ਨਾ, that is a very best thing, ਹੈ ਨਾ?
ਹਾਂਜੀ। ਜੀ।
ਤੁਹਾਡਾ ਸਫ਼ਰ ਕਿੱਦਾਂ ਰਿਹਾ? ਲਾਈਕ ਹੁਣ ਤੁਸੀਂ ਡੈਬਿਊ ਕਰ ਰਹੇ ਹੋ ਮੂਵੀ ਦੇ ਵਿੱਚ, how you are feeling right now?
ਸੀ ਜਦੋਂ ਇੱਕ ਨਿਊ ਕਮਰ, ਜਿੱਦਾਂ ਹੁਣ ਜੇ ਵੀ ਨੇ, ਇਹ ਵੀ ਜਦੋਂ ਇੰਡਸਟਰੀ 'ਚ ਆਏ ਸੀ, ਇਹਨਾਂ ਦੇ ਲਈ ਵੀ ਬੜਾ ਟਫ ਹੈਗਾ ਸੀ। ਇੱਦਾਂ ਹੀ ਜਿੱਦਾਂ ਮੇਰੀ ਕੋਈ ਬੈਕਗਰਾਊਂਡ ਨਹੀਂ ਹੈਗੀ ਕਿ ਮੇਰੀ ਆਪਾਂ ਕਹੀਏ ਕਿ ਮੇਰੇ ਕੋਈ ਮੰਮੀ ਪਾਪਾ ਜਾਂ ਮੇਰੇ ਕੋਈ ਰਿਲੇਟਿਵਸ ਹੈਗੇ ਨੇ, ਮੇਰੇ ਲਈ ਵੀ ਬਹੁਤ ਜ਼ਿਆਦਾ ਟਫ ਰਿਹਾ ਸੀ ਸਾਰਾ ਕੁਝ, ਬਹੁਤ ਨਵੇਂ ਸਿਰੇ ਤੋਂ ਸਟਾਰਟ ਕਰਨਾ, ਪਤਾ ਹੀ ਨਹੀਂ ਹੁੰਦਾ ਸੀ ਕਈ ਚੀਜ਼ਾਂ ਕਿ ਕਿੱਦਾਂ ਕਰਨਾ ਹੈ। ਇਨਫੈਕਟ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਪ੍ਰੋਸੈਸ ਕੀ ਹੈਗਾ, ਕਿ ਕਿੱਦਾਂ ਤੁਹਾਨੂੰ ਕੰਮ ਮਿਲੇਗਾ। ਬਟ ਹੌਲੀ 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 ਜਦੋਂ ਤੁਸੀਂ ਆਪਣੇ ਆਪ 'ਤੇ ਕੰਮ ਕਰਦੇ ਜਾਂਦੇ ਹੋ, ਆਪਣੇ ਸਕਿੱਲਸ 'ਤੇ ਕੰਮ ਕਰਦੇ ਜਾਂਦੇ ਹੋ, ਪਰਮਾਤਮਾ ਆਟੋਮੈਟਿਕਲੀ ਤੁਹਾਨੂੰ ਉਹਨਾਂ ਬੰਦਿਆਂ ਦੇ ਨਾਲ ਮਿਲਾ ਦਿੰਦਾ ਹੈ, ਉਹੋ ਜਿਹਾ ਐਟਮੋਸਫੇਅਰ ਬਣਾ ਦਿੰਦਾ ਹੈ। ਮੇਰਾ ਹਮੇਸ਼ਾ ਪਰਮਾਤਮਾ ਅੱਗੇ ਇਹ ਅਰਦਾਸ ਹੁੰਦੀ ਸੀ ਕਿ ਮੈਂ ਵਧੀਆ ਕੰਮ ਕਰਨਾ ਚਾਹੁੰਦੀ ਹਾਂ। So I am so happy, ਮੈਨੂੰ ਲੱਗਦਾ ਮੇਰੀ ਉਹ ਵਿਸ਼ ਪੂਰੀ ਹੋ ਗਈ ਕਿ ਮੈਨੂੰ ਇੰਨੀ ਵਧੀਆ ਟੀਮ ਮਿਲੀ ਹੈ। ਗੈਰੀ ਭਾਜੀ ਨੇ ਸਾਹਮਣੇ ਖੜ੍ਹੇ ਹੋਏ ਨੇ, ਸ਼ਮੀ ਜੀ ਨੇ, ਥਿੰਦ ਸਰ ਨੇ, ਜੋ ਕਿ ਇੰਨੇ ਵਧੀਆ ਮੂਵੀਜ਼ ਬਣਾ ਰਹੇ ਨੇ, ਇੰਡਸਟਰੀ ਦੇ ਵਿੱਚ ਇੰਨਾ ਵਧੀਆ ਕੰਮ ਕਰ ਰਹੇ ਨੇ, ਔਰ ਉਹਨਾਂ ਦੀ ਸੋਚ ਹਮੇਸ਼ਾ ਇਹੀ ਹੁੰਦੀ ਹੈ ਕਿ ਪੰਜਾਬੀ ਸਿਨੇਮਾ ਨੂੰ ਅੱਗੇ ਲੈ ਕੇ ਜਾਓ। ਸੋ ਮੈਨੂੰ ਲੱਗਦਾ ਮੇਰੀ ਉਹ ਵਿਸ਼ ਪੂਰੀ ਹੋ ਗਈ ਹੈ ਤੇ ਮੈਂ ਬਸ ਤੁਹਾਡੇ ਸਾਰੇ ਤੋਂ ਇਹ ਉਮੀਦ ਕਰਦੀ ਹਾਂ ਕਿ ਜਿੱਦਾਂ ਅਸੀਂ ਆਪਣੀ ਲਿਟਲ ਲਿਟਲ ਸਟੈਪ ਦੇ ਨਾਲ ਆਪਣੇ ਡ੍ਰੀਮ ਦੇ ਵੱਲ ਜਾ ਰਹੇ ਹਾਂ, ਤੇ ਤੁਸੀਂ ਸਾਰੇ ਜਣੇ ਸਪੋਰਟ ਕਰੋ ਸਾਨੂੰ।
ਭਾਜੀ, ਟਰੂ ਸਟੋਰੀ ਹੈ ਜਾਂ ਫਿਕਸ਼ਨ ਹੈ?
ਨਹੀਂ ਨਹੀਂ ਭਾਜੀ, ਫਿਕਸ਼ਨ।
ਫਿਕਸ਼ਨ, ਫਿਕਸ਼ਨ ਹੈ।
ਫਿਕਸ਼ਨ, ਹਾਂਜੀ, ਟੋਟਲ ਫਿਕਸ਼ਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਿਵਮ ਹੈ ਤੇ ਮੈਂ ਵਰਲਡ ਪੰਜਾਬੀ ਟੀਵੀ ਤੋਂ ਹਾਂ। ਤੇ ਮੇਰਾ ਸਵਾਲ ਦੀਪ ਮੈਮ ਦੇ ਲਈ ਹੈ। ਦੀਪ ਮੈਮ, ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਪੰਜਾਬੀ ਫਿਲਮਾਂ ਦੇ ਵਿੱਚ ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਮੈਸੇਜ ਦਿੱਤਾ ਜਾਂਦਾ ਅੰਤ ਦੇ ਵਿੱਚ। ਤਾਂ ਜਿਹੜੇ ਵਿਊਅਰਸ ਹੁਣ ਜਦੋਂ ਇਹ ਫਿਲਮ ਦੇਖਣ ਜਾਣਗੇ ਤਾਂ ਕੀ ਇਸ ਦੇ ਵਿੱਚ ਐਂਟਰਟੇਨਮੈਂਟ ਜ਼ਿਆਦਾ ਹੈ ਜਾਂ ਫਿਰ ਮੈਸੇਜ ਜਿਹੜਾ ਬਹੁਤ ਵਧੀਆ ਹੋਣ ਵਾਲਾ? ਇਹ ਜਾਣਨਾ ਚਾਹਾਂਗਾ ਕਿ ਮੈਸੇਜ ਬੇਸਿਕਲੀ ਕੀ ਰਹਿਣ ਵਾਲਾ ਇਸ ਫਿਲਮ ਦਾ?
ਦੇਖੋ, ਮੈਸੇਜ ਤਾਂ ਤੁਹਾਨੂੰ ਮੂਵੀ ਦੇਖ ਕੇ ਹੀ ਪਤਾ ਲੱਗੂਗਾ। ਤੇ ਰਹੀ ਗੱਲ ਤੁਹਾਡੀ ਐਂਟਰਟੇਨਮੈਂਟ ਤੇ ਮੈਸੇਜ ਦੀ, ਇਹ ਦੋਨੋਂ ਹੀ ਜਿਹੜਾ ਕਿ ਕਹਿ ਸਕਦੇ ਨੇ ਕਿ ਦੋਨੋਂ ਹੀ ਚੀਜ਼ਾਂ ਤੁਹਾਨੂੰ ਮਿਲਣਗੀਆਂ। ਔਰ ਤੁਸੀਂ ਵੀ I think ਜਦੋਂ ਇਹ ਚੀਜ਼ ਨੂੰ ਦੇਖੋਗੇ ਨਾ, ਜਦੋਂ ਤੁਸੀਂ ਸਟੋਰੀ ਨੂੰ ਦੇਖੋਗੇ, ਤਾਂ ਤੁਸੀਂ ਵੀ ਇਸ ਚੀਜ਼ ਨੂੰ ਐਕਸਪੀਰੀਅੰਸ ਕਰੋਗੇ ਕਿ ਇੱਕ ਡਿਫਰੈਂਟ ਕਨਸੈਪਟ ਹੈ ਐਂਡ ਡਿਫਰੈਂਟ ਇੱਦਾਂ ਹੈ ਕਿ ਇਸ ਕਨਸੈਪਟ ਤੇ ਕਿਸੇ ਨੇ ਕੰਮ ਨਹੀਂ ਕੀਤਾ ਔਰ ਇਹ ਬਹੁਤ ਕਾਮਨ ਵੀ ਹੈ ਆਪਣੀ ਡੇਲੀ ਟੂ ਡੇਲੀ ਲਾਈਫ ਦੇ ਵਿੱਚ, ਬਟ ਇਹਨੂੰ ਹਾਲੇ ਤੱਕ ਕਿਸੇ ਨੇ ਇਸ ਤਰੀਕੇ ਦੇ ਨਾਲ ਨਹੀਂ ਦਿਖਾਇਆ ਜਿਸ ਤਰੀਕੇ ਦੇ ਨਾਲ ਸਾਡੀ ਮੂਵੀ ਦੇ ਵਿੱਚ ਤੁਸੀਂ ਦੇਖੋਗੇ।
ਜੈ ਭਾਜੀ, ਤੁਹਾਡੀ ਮੈਡਲ ਬਹੁਤ ਹਿੱਟ ਰਹੀ ਹੈ ਨਾ। ਜਦੋਂ ਇੱਕ ਚੀਜ਼ ਹਿੱਟ ਹੁੰਦੀ ਹੈ ਤਾਂ ਅਗਲੀ ਚੀਜ਼ ਹੁੰਦੀ ਹੈ ਬੰਦੇ ਨੂੰ ਮੈਂ ਇਸ ਤੋਂ ਵੀ ਹਿੱਟ ਦੇਣੀ ਹੈ।
ਬਹੁਤ ਸਾਰੀਆਂ ਸਕ੍ਰਿਪਟਾਂ ਆਈਆਂ ਹੋਣਗੀਆਂ ਤੁਹਾਡੇ ਕੋਲ, ਕਿੰਨੀਆਂ ਨੂੰ ਕਿ ਤੁਸੀਂ ਨਾ ਕੀਤੀ ਤੇ ਇਸ ਨੂੰ ਹਾਂ ਕਿਉਂ ਕੀਤੀ, ਇਹ ਕਾਰਨ ਕੀ ਹੈ?
ਯਾਰ ਮੈਨੂੰ ਇੱਦਾਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਪਹਿਲਾਂ ਤਾਂ ਮੈਂ ਜਿਹੜੀ ਹਿੱਟ ਵਾਲੀ ਗੱਲ ਆ ਕਿ ਉਹ ਫਿਲਮ ਚੱਲ ਗਈ, ਲੋਕਾਂ ਨੇ ਪਿਆਰ ਦਿੱਤਾ, ਇਹਦਾ ਕੋਈ ਇਹ ਮਤਲਬ ਨਹੀਂ ਹੈਗਾ ਕਿ ਮੈਂ ਅਗਲੀ ਫਿਲਮ ਇਹ ਸੋਚ ਕੇ ਕਰਾਂ ਕਿ ਮੇਰੀ ਅਗਲੀ ਫਿਲਮ ਚੱਲ ਜਾਣੀ। ਮੈਨੂੰ ਹੁੰਦਾ ਕਿ ਯਾਰ ਕੋਈ ਇੱਦਾਂ ਦੀ ਚੀਜ਼ ਜਿਹੜੀ ਮੇਰੀ ਜ਼ਿੰਦਗੀ 'ਚ ਬੀਤੀ ਆ ਤਾਂ ਮੈਂ ਉਹਨੂੰ ਪਰਦੇ 'ਤੇ ਦਿਖਾਵਾਂ, ਕਿਉਂਕਿ ਉਹ ਸਾਰਿਆਂ ਦੀ ਜ਼ਿੰਦਗੀ ਨਾਲ ਕਿਤੇ ਨਾ ਕਿਤੇ ਕਨੈਕਟਡ ਹੁੰਦੀ ਹੈ। ਜੋ ਤੁਸੀਂ ਮੈਡਲ ਦੇਖੀ ਤੇ ਉਹਦੇ ਵਿੱਚ ਨਾ ਰਾਜੇ ਨੂੰ ਸੁਣਦਾ ਨਹੀਂ ਗਾ ਕੰਨਾਂ 'ਚੋਂ, ਉਹ ਮੇਰੀ ਫੈਮਿਲੀ 'ਚੋਂ ਕਿਸੇ ਨਾਲ ਹੋਇਆ ਹੋਇਆ, ਇਸ ਕਰਕੇ ਉਹਨੂੰ ਸੁਣਦਾ ਨਹੀਂ ਗਾ। ਸੋ ਇਹ ਜਿਹੜਾ ਮੁੱਦਾ ਇਹ ਵੀ ਮੇਰੀ ਫੈਮਿਲੀ 'ਚੋਂ ਕਿਸੇ ਦੇ ਨਾਲ ਹੋਇਆ ਹੋਇਆ, ਇਹ ਮੇਰੀ ਫੈਮਿਲੀ 'ਚੋਂ ਨਹੀਂ, ਤੁਹਾਡੇ ਸਾਰਿਆਂ ਦੀ ਫੈਮਿਲੀ 'ਚੋਂ ਵੀ ਕਿਸੇ ਨਾ ਕਿਸੇ ਨਾਲ ਜ਼ਰੂਰ, ਜਾਂ ਤੁਸੀਂ ਕਿਸੇ ਨਾ ਕਿਸੇ ਨੇ ਅੱਖਾਂ 'ਚੋਂ ਦੇਖਿਆ ਜ਼ਰੂਰ ਹੋਊਗਾ। ਕਿ ਮੈਂ ਦੱਸ ਦਿੰਦਾ, ਤੁਸੀਂ ਕਈ ਵਾਰੀ ਦੇਖਿਆ ਹੋਣਾ ਹਸਪੀਟਲ ਜਾਂਦੇ ਆ ਤਾਂ ਬੰਦਾ ਵੈਂਟੀਲੇਟਰ 'ਤੇ ਪਿਆ ਹੁੰਦਾ ਪਰ ਬੰਦਾ ਹੁੰਦਾ ਨਹੀਂ ਗਾ, ਪਰ ਉਹਦੇ ਬਾਰੇ ਕਦੀ ਕਿਸੇ ਨੇ ਗੱਲ ਨਹੀਂ ਕੀਤੀ। ਸੋ ਮੇਰੀ ਕੋਸ਼ਿਸ਼ ਇਹ ਹੈ ਕਿ ਯਾਰ ਉਹ ਜਿਹੜੇ ਆਮ ਲੋਕ ਨੇ ਜਿਹੜੀਆਂ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਰਹੇ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਤੁਹਾਨੂੰ ਐਂਟਰਟੇਨਮੈਂਟ ਤਾਂ ਦੇਣਾ ਹੀ ਪੈਣਾ, ਪਰ ਨਾਲ ਤੁਸੀਂ ਇੱਕ ਛੋਟੀ ਜਿਹੀ ਸੁਨਾਹ ਦੇ ਮੈਸੇਜ ਦੇ ਦਿੰਦੇ ਆ ਤਾਂ ਉਹ ਤੋਂ ਵਧੀਆ ਗੱਲ ਨਹੀਂ ਕੋਈ।
ਸਤਿ ਸ਼੍ਰੀ ਅਕਾਲ ਜੈ, ਸਿਮਰਨ ਹੰਸ ਫਰੋਮ ਦੇਸੀ ਚੈਨਲ। ਅੱਛਾ, ਜੈ ਰੰਧਾਵਾ ਨੂੰ ਅਸੀਂ ਹਮੇਸ਼ਾ ਐਕਸ਼ਨ ਹੀਰੋ ਦੇ ਵਜੋਂ ਦੇਖਿਆ ਹੈ ਹਨਾ, ਤੇ ਇੱਕ ਪਾਰਟਿਕੂਲਰ ਜਨਰ ਹੈ ਕਿ ਜੈ ਨੇ ਐਕਸ਼ਨ ਵਧੀਆ ਹੀ ਕਰਨਾ ਹੈ, but being in same genre ਆਪਣੀਆਂ ਸਕਿੱਲਸ ਨੂੰ ਕਿਵੇਂ ਮੇਨਟੇਨ ਰੱਖਦੇ ਹੋ ਕਿ ਹਰ ਫਿਲਮ ਦੇ ਵਿੱਚ ਇੱਕ ਯੂਨੀਕਨੈਸ ਵੀ ਆਵੇ ਔਰ ਲੇਕਿਨ ਜਨਰ ਫਿਲਹਾਲ ਤੱਕ ਹਾਲੇ ਤੱਕ ਅਸੀਂ ਸੇਮ ਦੇਖ ਰਹੇ ਹਾਂ?
ਹਾਂਜੀ, ਪਰ ਇਸ ਫਿਲਮ ਦਾ ਜਨਰ ਸੇਮ ਨਹੀਂ ਹੈਗਾ, ਇਹ ਥੋੜੀ ਇਮੋਸ਼ਨਸ ਤੇ ਆ ਫਿਲਮ, ਐਂਡ ਇਹਦੇ 'ਚ ਤੁਸੀਂ ਨੱਚਦੇ ਵੀ ਦੇਖੋਗੇ, ਪਹਿਲਾਂ ਤਾਂ ਨਹੀਂ ਦੇਖਿਆ ਤੁਸੀਂ। ਸੋ ਕੋਸ਼ਿਸ਼ ਇਹ ਹੈ ਕਿਉਂਕਿ ਜਨਰ ਕੋਈ ਕਿਸੇ ਵੀ ਐਕਟਰ ਨੂੰ, ਕਿਸੇ ਵੀ ਆਰਟਿਸਟ ਨੂੰ ਤੁਸੀਂ ਕਿਸੇ ਇੱਕ ਜਨਰ ਨਾਲ ਡਿਫਾਈਨ ਨਹੀਂ ਕਰ ਸਕਦੇ। ਤੁਸੀਂ ਇਹ ਨਹੀਂ ਕਹਿ ਸਕਦੇ ਜੇ ਕੋਈ ਇੱਕ ਐਕਟਰ ਕਮੇਡੀ ਫਿਲਮ ਕਰ ਰਿਹਾ ਤਾਂ ਉਹ ਕਮੇਡੀਅਨ ਆ, ਆਪਾਂ ਕਹਿੰਦੇ ਨਹੀਂ ਨਾ, ਐਕਟਰ ਹੀ ਕਹਿੰਦੇ ਉਹਨਾਂ ਨੂੰ। ਸੋ ਉੱਦਾਂ ਹੀ ਜਨਰ ਡਿਫਾਈਨ ਨਹੀਂ ਕੀਤਾ ਜਾ ਸਕਦਾ। ਮੇਰਾ ਕੰਮ ਆ ਐਜ਼ ਐਨ ਆਰਟਿਸਟ ਮੈਂ ਉਹ ਫਿਲਮਾਂ ਬਣਾਵਾਂ ਜਿਹੜੀਆਂ ਮੈਨੂੰ ਵਧੀਆ ਲੱਗਦੀਆਂ, ਜਿਹੜੀਆਂ ਲੋਕ ਦਰਸ਼ਕਾਂ ਨੂੰ ਦੇਖਣੀਆਂ ਵਧੀਆ ਲੱਗਦੀਆਂ, ਜਿਹੜੀ ਲੋਕਾਂ ਨੂੰ ਮੇਰੇ ਤੋਂ ਉਮੀਦ ਆ। ਸੋ ਮੇਰੀ ਕੋਸ਼ਿਸ਼ ਆ ਕਿ ਇਸ ਫਿਲਮ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਇਹ ਨਾ ਲੱਗੇ ਕਿ ਐਕਸ਼ਨ ਫਿਲਮ ਆ, ਦੂਜੀ ਤੁਸੀਂ ਇਹਨੂੰ ਆਪਣੀ ਮੰਮੀ ਨਾਲ, ਦਾਦੀ ਨਾਲ, ਦਾਦੇ ਨਾਲ, ਭਰਾ ਨਾਲ ਤੁਸੀਂ ਜਾ ਕੇ ਦੇਖੋ ਤੇ ਤੁਹਾਨੂੰ ਐਂ ਲੱਗੇ ਕਿ ਯਾਰ ਬਹੁਤ ਵਧੀਆ ਫਿਲਮ ਆ। ਸੋ ਇਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਆ ਕੁਝ ਅਲੱਗ ਡਿਫਰੈਂਟ ਕਰਨ ਦੀ।
ਜੈ, ਤੁਹਾਡੀ ਸਾਰੀ ਫਿਲਮਾਂ ਦੀ ਸਟੋਰੀ ਬਹੁਤ ਵਧੀਆ ਹੁੰਦੀ ਆ, ਮਤਲਬ ਸਿਲੈਕਟਿਵ ਹੋ ਬਹੁਤ ਜ਼ਿਆਦਾ?
ਹਾਂਜੀ, ਸ਼ਾਇਦ ਮੈਨੂੰ ਲੱਗਦਾ ਜਦੋਂ ਮੇਰੀ ਮੈਡਲ 2 ਜੂਨ ਨੂੰ ਆਈ ਆ, ਹੁਣ ਨੂੰ ਅਗਲੀ ਆ ਜਾਣੀ, ਨਹੀਂ ਤਾਂ ਫਿਰ ਸੋ 6 ਆ ਕੋਈ ਪੋਸਟਰ ਨਹੀਂ ਪਾਇਆ।
ਹਜੇ ਪੋਸਟਰ ਵੀ ਨਹੀਂ ਆਇਆ।
6 ਮਹੀਨੇ ਬਾਅਦ ਜੇ ਫਿਲਮ ਕਰਨਾ ਤਾਂ ਮੇਰੀ ਕੋਸ਼ਿਸ਼ ਆ ਇਹ ਕਿ ਯਾਰ ਇਕੱਲਾ ਮੈਂ ਨਹੀਂ ਆਏ, ਇਹ ਮੇਰੇ ਵਰਗੇ ਕਈ ਮੇਰੇ ਵੱਲ ਦੇਖਦੇ ਹੋਣੇ ਜਿਨ੍ਹਾਂ ਲਈ ਰਾਹ ਆ। ਸੋ ਜੇ ਮੈਂ ਕਿਤੇ ਵੀ ਗਲਤ ਕਦਮ ਚੱਕਿਆ, ਉਹ ਇਕੱਲਾ ਮੈਂ ਗਲਤ ਨਹੀਂ ਹੋਣਾ, ਮੇਰੇ ਪਿੱਛੇ ਜਾਂ ਮੈਨੂੰ ਦੇਖ ਕੇ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਵੀ ਗਲਤ ਹੋ ਜਾਣਾ। ਸੋ ਤੁਹਾਡੀ ਜ਼ਿੰਮੇਵਾਰੀ ਆ ਕਿ ਤੁਸੀਂ ਆਪਦਾ ਕੰਮ ਇਮਾਨਦਾਰੀ ਨਾਲ ਕਰੋ, ਦਿਲੋਂ ਆਵਾਜ਼ ਆਉਂਦੀ ਆ ਤਾਂ ਕਰੋ। ਐਂਡ ਸਟੋਰੀਜ਼ ਜਿੰਨੀਆਂ ਵੀ ਅੱਜ ਤੱਕ ਤੁਸੀਂ ਫਿਲਮਾਂ ਮੇਰੀਆਂ ਦੇਖੀਆਂ, 3 ਫਿਲਮਾਂ ਆਈਆਂ, ਉਹਨਾਂ ਸਾਰਿਆਂ ਨਾਲੋਂ ਇਹਦੀ ਕਹਾਣੀ ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਇਹ ਬੈਸਟ ਆ।
ਜਿੱਦਾਂ ਤੁਸੀਂ ਕਹਿੰਦੇ ਕਾਮਨ ਮੈਨ ਦੀ ਫਿਲਮ ਆ, ਇਹ ਸਿਰਫ ਪੰਜਾਬੀ ਚ ਕਰ ਰਹੇ ਹੋ ਜਾਂ ਮਲਟੀ ਲੈਂਗੁਏਜ? ਕਿਉਂਕਿ ਸੇਮ ਸਟੋਰੀ ਹੋਊ।
ਨਹੀਂ ਨਹੀਂ, ਪੰਜਾਬੀ ਪੰਜਾਬੀ ਸੋਹਣਿਆ, ਪੰਜਾਬੀ ਪੰਜਾਬ ਦੀ ਗੱਲ ਹੈ, ਪੰਜਾਬ 'ਚ ਕਰਾਂਗੇ।
ਨਹੀਂ ਨਹੀਂ, ਮਤਲਬ ਜੇ ਉਹੀ ਗੱਲ ਆ ਨਾ ਵੀ ਮਲਟੀ ਲੈਂਗੁਏਜ ਵੀ ਹੋਊਗੀ ਫਿਰ ਹੋਰ ਵੱਡੀ ਵੀ ਹੋ ਸਕਦੀ I think ਨਾ ਡਬਿੰਗ, ਜਿੱਦਾਂ ਹੁਣ ਟ੍ਰੈਂਡ ਚੱਲ ਪਿਆ।
ਦੇਖੋ ਜਿੱਦਾਂ ਮੈਂ ਵੱਡੀ ਛੋਟੀ, ਮੈਂ ਪਹਿਲਾਂ ਦੱਸਦਾ, ਮੈਂ ਵੱਡੀ ਛੋਟੀ 'ਚ ਤਾਂ ਬਲੀਵ ਨਹੀਂ ਕਰਦਾ। ਤੁਹਾਡੇ ਸਾਹਮਣੇ ਵੱਡੀਆਂ ਵੱਡੀਆਂ ਫਿਲਮਾਂ ਆਉਂਦੀਆਂ ਨੇ, ਕਈ ਵਾਰੀ ਨਹੀਂ ਲੋਕ ਪੁੱਛਦੇ, ਹਨਾ?
ਬਹੁਤੀ ਵਾਰੀ ਨਹੀਂ
ਹਾਂ, ਵੱਡੀਆਂ ਜਿੰਨਾ ਤੁਸੀਂ ਵੱਡੀਆਂ ਕਹਿੰਦੇ ਆ, ਮੈਂ ਵੱਡੀ ਨਹੀਂ ਕਹਿੰਦਾ। ਮੈਨੂੰ ਉਹਦਾ ਕੰਟੈਂਟ ਵਧੀਆ ਹੋਣਾ ਚਾਹੀਦਾ। ਕੰਟੈਂਟ ਵਧੀਆ ਹੋਊਗਾ, ਪੰਜਾਬ ਚਲਾਊਗਾ ਫਿਲਮ, ਪੰਜਾਬ ਦੇਖੂਗਾ, ਤਾਂ ਉਹ ਪ੍ਰੋਡਿਊਸਰ ਤਾਂ ਚਾਹੂਗਾ ਹੀ ਯਾਰ ਕਿ ਉਹਨੂੰ ਮਲਟੀ ਲੈਂਗੁਏਜ ਕਰੀਏ। ਸੋ ਜਦੋਂ ਤੁਸੀਂ ਕਿਸੇ ਫਿਲਮ ਨੂੰ ਮਲਟੀ ਲੈਂਗੁਏਜ ਐਕਸਪੈਕਟ ਕਰਦੇ ਹੋ, ਤਾਂ ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਸਾਡੀ ਆਡੀਅੰਸ ਤੋਂ ਵਾਲਾ ਰਿਸਪੌਂਸ ਆਉਂਦਾ, then producer ਇਹ ਚੀਜ਼ ਸੋਚਦਾ। ਤੁਸੀਂ ਵੀ ਦੇਖਿਓ, ਜਿੰਨੀਆਂ ਵੀ ਸਾਊਥ ਦੀਆਂ ਫਿਲਮਾਂ ਪੈਨ ਇੰਡੀਆ ਬਣੀਆਂ ਨੇ, ਉਹ ਪਹਿਲਾਂ ਆਪਣੇ ਰੀਜਨ 'ਚ ਸੁਪਰ ਹਿੱਟ ਹੋਈਆਂ। ਕੰਤਾਰਾ ਦੀ ਐਗਜ਼ਾਮਪਲ ਦੇ ਦਿੰਦਾ ਮੈਂ, ਹਨਾ? ਸੋ ਪਹਿਲਾਂ ਆਪਣੇ ਰੀਜਨ 'ਚ ਸੁਪਰ ਹਿੱਟ ਹੋਈਆਂ, then ਫਿਰ ਉਹ ਆਫਟਰਵਰਡਸ ਹੁੰਦਾ। ਮਤਲਬ ਇੰਨੀ ਲੌਂਗ ਪਲੈਨਿੰਗ ਕਰਕੇ ਨਹੀਂ ਚੱਲਦੇ, ਸਿਰਫ ਫਿਲਮ ਵਧੀਆ ਬਣਾਈਏ ਇਹ ਸੋਚ ਕੇ ਚੱਲਦੇ।
ਜੇ ਤੁਹਾਡਾ ਸਭ ਤੋਂ ਵਧੀਆ ਤੇ ਪਸੰਦੀਦਾ ਜ਼ੋਨਰ ਕਿਹੜਾ ਤੇ ਕੀ ਉਹ ਜ਼ੋਨਰ ਦਾ ਐਕਸਪੈਰੀਮੈਂਟ ਸਾਨੂੰ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ?
ਯਾਰ, ਮੈਂ ਆਰਟਿਸਟ ਦਾ ਜੌਨਰ ਪਸੰਦੀਦਾ ਨਹੀਂ ਹੁੰਦਾ। ਆਰਟਿਸਟ ਲਈ ਸਭ ਤੋਂ ਪਸੰਦੀਦਾ ਗੱਲ ਇਹ ਹੈ ਕਿ ਜਿਹੜੇ ਆਡੀਅੰਸ ਆ ਉਹ ਐਂਟਰਟੇਨ ਹੋਣ। ਸੋ ਜਿਹੜੀ ਚੀਜ਼ ਮੇਰੀ ਕੋਸ਼ਿਸ਼ ਹੈ ਇਸ ਫਿਲਮ ਦੇ ਵਿੱਚ, ਹਾਂ, ਜਿੱਦਾਂ ਦਾ ਮੇਰਾ ਤੁਸੀਂ ਇਹਦੇ 'ਚ ਕਰੈਕਟਰ ਦੇਖੋਗੇ, ਤੁਸੀਂ ਪਹਿਲਾਂ ਕਿਸੇ ਫਿਲਮ 'ਚ ਨਹੀਂ ਦੇਖਿਆ। ਜਿੱਦਾਂ ਦਾ ਤੁਸੀਂ ਮੈਡਲ 'ਚ ਦੇਖਿਆ ਸੀ, ਉਹ ਤੁਸੀਂ ਪਹਿਲਾਂ ਨਹੀਂ ਦੇਖਿਆ ਸੀ। ਸ਼ੂਟਰ 'ਚ ਜੋ ਦੇਖਿਆ, ਉਹ ਪਹਿਲਾਂ ਨਹੀਂ ਦੇਖਿਆ। ਸੋ ਮੇਰੀ ਕੋਸ਼ਿਸ਼ ਹੈ, ਜਦੋਂ ਤੁਸੀਂ ਫਿਲਮ ਦੇਖਣ ਜਾਂਦੇ ਆ ਤਾਂ ਕਰੈਕਟਰ, ਜੇ ਤੁਸੀਂ ਮੇਰੀਆਂ ਚਾਰ ਫਿਲਮਾਂ ਇਕੱਠੀਆਂ ਲਾ ਕੇ ਦੇਖੋ, ਤੁਹਾਨੂੰ ਐ ਨਾ ਲੱਗੇ ਕਿ ਯਾਰ ਇੱਕ ਹੀ ਬੰਦਾ ਚੱਲੀ ਜਾਂਦਾ। ਤੁਹਾਨੂੰ ਲੱਗੇ ਕਿ ਇਹ ਰਾਜਾ ਆ, ਇਹ ਸੁੱਚਾ ਆ, ਇਹ ਸਾਬੀ ਆ ਤੇ ਇਸ ਫਿਲਮ 'ਚ ਦਲੇਰ ਆ।
ਦੀਪ ਮੈਮ, ਮੇਰਾ ਕੁਐਸਚਨ ਤੁਹਾਡੇ ਤੋਂ ਹੈ। ਤੁਸੀਂ ਯੂਨੀਵਰਸਿਟੀ 'ਚ ਥੀਏਟਰ ਵੀ ਕੀਤਾ ਹੈ ਨਾ, ਤੇ ਹੁਣ ਮੂਵੀਜ਼ ਵੀ ਬਹੁਤ ਕੀਤੀਆਂ ਤੁਸੀਂ, ਤੇ ਮੂਵੀਜ਼ ਤੇ ਥੀਏਟਰ ਦੇ ਵਿੱਚ ਕੀ ਡਿਫਰੈਂਸ ਹੈ?
ਦੇਖੋ, ਉੱਥੇ ਨਹੀਂ, ਉੱਥੇ ਵੀ ਤੁਸੀਂ ਐਕਟ ਹੀ ਕਰਨਾ ਹੈ, ਇਹਦੇ 'ਚ ਵੀ ਤੁਸੀਂ ਐਕਟ ਹੀ ਕਰਨਾ ਹੈਗਾ। ਕੋਈ ਐਦਾਂ ਐਜ਼ ਐਨ ਕਹਿ ਨਹੀਂ ਕਹਿ ਸਕਦੇ ਕਿ ਡਿਫਰੈਂਸ ਨਹੀਂ ਹੈਗਾ। ਮਤਲਬ ਬਸ ਇਹ ਹੋ ਜਾਂਦਾ ਕਿ ਜਦੋਂ ਤੁਸੀਂ ਕੈਮਰਾ ਦੇ ਅੱਗੇ ਹੁੰਦੇ ਹੋ, ਥੋੜੇ ਨੈਚੁਰਲ ਜਿੱਦਾਂ, ਮਤਲਬ ਡਿਮਾਂਡ ਦੇ ਉੱਤੇ ਸਭ ਡਿਪੈਂਡ ਕਰਦਾ ਹੈਗਾ ਕਿ ਕੀ ਡਾਇਰੈਕਟਰ ਦੀ ਡਿਮਾਂਡ ਹੈਗੀ ਹੈ, ਸਕ੍ਰਿਪਟ ਦੀ ਡਿਮਾਂਡ ਕੀ ਹੈ, ਕਿੱਦਾਂ ਤੁਸੀਂ ਪਰਫਾਰਮ ਕਰਨਾ। ਸੋ ਐਜ਼ ਸੱਚ ਕੋਈ ਡਿਫਰੈਂਟ ਨਹੀਂ ਹੈਗਾ। ਮਤਲਬ ਆਰਟਿਸਟ ਨੇ ਸਟੇਜ ਤੇ ਵੀ ਪਰਫਾਰਮ ਕਰਨਾ ਹੈ, ਫਿਲਮ 'ਚ ਵੀ ਪਰਫਾਰਮ ਕਰਨਾ, ਸੋ ਪਰਫਾਰਮੈਂਸ ਹੋਣੀ ਚਾਹੀਦੀ ਹੈ ਜੀ।
Thank you.
Thank you, thank you guys.
Thank you. Photo ਵਧੀਆ ਲਾਇਓ ਸਾਰੇ ਜਣੇ ਯਾਰ।
So thank you so much. So ਭਾਜੀ, ਗੱਲ ਪਤਾ ਕੀ ਆ, ਸਾਰੇ ਇਦਾਂ ਕਹਿੰਦੇ ਆ, ਜਿੱਦਾਂ ਤੁਸੀਂ ਦੱਸਿਆ ਕਿ ਕਰੈਕਟਰ ਅਲੱਗ-ਅਲੱਗ ਨੇ, ਇਹ ਚਾਹੁੰਦੇ ਆ ਵੀ ਹੁਣ ਅਸੀਂ ਜੈ ਦੇ ਹੱਥਾਂ 'ਚ ਗੁਲਾਬ ਵੀ ਦੇਖ ਲਈਏ।
ਨਹੀਂ ਨਹੀਂ, ਦੇਖੋਗੇ, ਪਰ ਯਾਰ ਮੈਨੂੰ ਇਦਾਂ ਲੱਗਦਾ ਕਿ ਤੁਹਾਡਾ ਸਿਨੇਮਾ ਅਨਲੈਸ ਅੰਟਿਲ ਤੁਹਾਡੇ ਕੋਲੇ ਮੀਨਿੰਗਫੁਲ ਸਕ੍ਰਿਪਟ ਨਹੀਂ ਨਾ ਹੈਗੀ, ਤੇ ਜੋ ਮੇਰਾ ਦਿਲ ਕਰਦਾ ਮੈਂ ਉਹ ਅੱਖਾਂ ਬੰਦ ਕਰਕੇ ਨਹੀਂ ਕਰ ਸਕਦਾ। ਮੈਨੂੰ ਉਹ ਚੀਜ਼ ਲਈ ਓਨੀ ਹੀ ਸਕ੍ਰਿਪਟ ਵੀ ਵਧੀਆ ਮਿਲਣੀ ਚਾਹੀਦੀ ਆ। ਸੋ ਅਨਲੈਸ ਅੰਟਿਲ ਮੈਨੂੰ ਇਦਾਂ ਲੱਗੂਗਾ ਕਿ ਯਾਰ ਆਹ ਫਿਲਮ ਬਹੁਤ ਵਧੀਆ, then ਫਿਰ ਤੁਸੀਂ ਜੈ ਨੂੰ ਅਜੇ ਬਹੁਤ ਕੁਝ ਕਰਦੇ ਦੇਖੋਗੇ, ਪਰ ਅਕੋਰਡਿੰਗ ਟੂ ਸਕ੍ਰਿਪਟ ਤੇ ਅਕੋਰਡਿੰਗ ਟੂ ਸਿਨੇਮਾ, ਕਿਉਂਕਿ ਆਪਾਂ ਸਟੈਪ ਬਾय ਸਟੈਪ ਚੀਜ਼ਾਂ ਨਵੀਆਂ ਲਿਆ ਸਕਦੇ ਹਾਂ, ਇੱਕੋ ਦਮ ਨਵੀਂ ਚੀਜ਼ ਨਹੀਂ ਆ ਸਕਦੀ।
So thank you so much ਜੀ, ਜ਼ੋਰਦਾਰ ਤਾੜੀਆਂ ਬਾਈ ਹੋਰਾਂ ਦੇ ਲਈ। ਤੇ ਹੁਣ ਪ੍ਰਭਜੋਤ ਮੈਂ ਹੋਰਾਂ ਨੂੰ ਬੇਨਤੀ ਹੈ, ਰਿਕੁਐਸਟ ਹੈ ਕਿ ਤੁਸੀਂ ਆ ਕੇ ਦੱਸ ਦਿਓ ਅਗਲਾ ਸ਼ਡਿਊਲ ਕੀ ਹੈ ਆਪਣਾ, ਤੇ ਜਿੱਦਾਂ ਉਹ ਕਹਿਣਗੇ ਫਿਰ ਉੱਦਾਂ ਵਨ ਔਨ ਵਨ ਆਪਾਂ ਜਾਰੀ ਰੱਖਦੇ ਹਾਂ। Thank you so much ਜੀ।
ਇਹ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਕਿ ਫਿਲਮ ਲਿਖੀ ਕਿਹਨੇ ਆ, ਸਾਰੀਆਂ ਚੀਜ਼ਾਂ ਤੁਹਾਨੂੰ ਦੱਸੀਆਂ ਗਈਆਂ। ਤੁਸੀਂ ਪੁੱਛਿਆ ਨਹੀਂ ਕਿਸੇ ਨੇ, ਮੈਂ ਕਿਹਾ ਤਾਂ।
ਭਾਜੀ, ਪਿੱਛੇ
ਕਰ।
ਤੁਸੀਂ ਵੈਸੇ ਇੱਕ ਵਾਰ ਡਿਸਕ੍ਰਾਈਬ ਵੀ ਕਰ ਦਿਓ, ਵੈਸੇ ਅਸੀਂ ਪ੍ਰੈਸ ਰਿਲੀਜ਼ ਤੇ ਲਿਖਿਆ ਵੀ ਹੋਇਆ ਹੈ।
ਹਾਂਜੀ, ਮਤਲਬ ਇਹ ਤਾਂ ਯਾਰ ਇਹ ਤਾਂ ਸਵਾਲ ਪੁੱਛਿਆ ਕਰੋ, ਫਿਲਮ ਲਿਖੀ ਕਿਹਨੇ ਆ ਜਿਹੜੀ ਮੇਨ ਆ। ਸੋ ਫਿਲਮ ਦਾ ਨਾਮ ਜੇ ਜੱਟ ਵਿਗੜ ਗਿਆ, ਫਿਲਮ ਲਿਖੀ ਜਨਾਰਦਨ ਮਹਾਰਿਸ਼ੀ ਨੇ। ਸੋ ਸਾਡੀ ਪੰਜਾਬੀ ਸਿਨੇਮੇ ਲਈ ਵਧੀਆ ਗੱਲ ਆ ਐਂਡ ਇਹਦਾ ਸਾਰਾ ਕ੍ਰੈਡਿਟ ਦਲਜੀਤ ਹਿੰਦ ਭਾਈ ਨੂੰ ਜਾਂਦਾ ਕਿ ਉਹਨਾਂ ਨੇ ਇੱਕ ਸਾਊਥ ਤੋਂ ਰਾਈਟਰ ਲੈ ਕੇ ਆਏ ਨੇ ਜਿਹਨੇ ਪੰਜਾਬੀ ਫਿਲਮ ਲਿਖੀ ਆ। ਸੋ ਇਹ ਆਪਣੇ ਆਪ 'ਚ ਵਧੀਆ ਤੇ ਵੱਡੀ ਗੱਲ ਆ। ਜਿਹੜੀ ਵੱਡੀਆਂ ਫਿਲਮਾਂ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਹੁੰਦੀ ਹੈ ਜਦੋਂ ਤੁਸੀਂ ਆਪਦੇ ਜ਼ੋਨ ਚੋਂ ਨਿਕਲ ਕੇ ਬਾਹਰੋਂ ਕੋਈ ਬੰਦਾ ਲੈ ਕੇ ਆਉਂਦੇ ਆ ਟੈਲੈਂਟ ਨੂੰ, ਤਾਂ ਕਿ ਤੁਹਾਡਾ ਪੰਜਾਬ ਤੇ ਪੰਜਾਬੀ ਫਿਲਮਾਂ ਵਧੀਆ ਹੋ ਸਕਣ। ਸੋ ਜਨਾਰਦਨ ਮਹਾਰਿਸ਼ੀ ਜੀ ਨੇ ਫਿਲਮ ਲਿਖੀ ਆ, ਵਿੱਚ ਅਮਰਜੀਤ ਸਰਾਓ ਭਾਜੀ ਕੋ ਪ੍ਰੋਡਿਊਸਰ ਨੇ, ਜਿਨ੍ਹਾਂ ਨੇ ਸੌਂਕਣ ਸੌਂਕਣੇ ਤੇ ਹੌਸਲਾ ਰੱਖ ਤੇ ਬਾਬੇ ਭੰਗੜਾ ਪਾਉਂਦੇ ਫਿਲਮ ਬਣਾਈ। ਇਕਲੌਤੇ ਡਾਇਰੈਕਟਰ ਨੇ ਉਹ ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ 100 ਕਰੋੜ ਦਾ ਬਿਜ਼ਨਸ ਦਿੱਤਾ ਸੀ ਪੰਜਾਬੀ ਸਿਨੇਮੇ ਨੂੰ। ਸੋ ਕੋ ਪ੍ਰੋਡਿਊਸਰ ਨੇ, ਇਹਦੇ ਵਿੱਚ ਸਕ੍ਰਿਪਟ ਦੇ ਵਿੱਚ ਵੀ ਉਹਨਾਂ ਦੇ ਡਾਇਲੋਗਸ ਤੇ ਸਕਰੀਨ ਪਲੇ ਨੇ। ਸੋ ਉਹਨਾਂ ਲਈ ਉਹਨਾਂ ਦਾ ਵੀ thanks and ਆਪਣੇ ਸਾਰਿਆਂ ਲਈ ਵਧੀਆ ਗੱਲ ਆ ਕਿ ਏਡੇ ਵਧੀਆ ਵਧੀਆ ਬੰਦੇ ਇਸ ਪ੍ਰੋਜੈਕਟ ਨਾਲ ਜੁੜੇ ਆ। ਸੋ ਅਸੀਂ ਤਾਂ ਸਿਰਫ ਚਿਹਰੇ ਆ, ਬਟ ਬੈਕਗ੍ਰਾਉਂਡ ਤੇ ਜਿਹੜੀ ਮਿਹਨਤ ਕੀਤੀ ਜਾਂਦੀ ਆ, ਉਹ ਜਨਾਰਦਨ ਸਰ, ਅਮਰਜੀਤ ਸਰਾਓ, ਦਲਜੀਤ ਹਿੰਦ ਭਾਜੀ ਜਿਹੜੇ ਪ੍ਰੋਡਿਊਸ ਕਰ ਰਹੇ ਨੇ, ਸਾਰੀ ਟੀਮ, ਗੈਰੀ ਵੀਰਾ, ਸ਼ੰਮੀ ਜੀ, ਇਹ ਸਾਰੇ ਲੋਕ, ਮਨੀਸ਼ ਭੱਟ ਸਰ ਡਾਇਰੈਕਟਰ ਐਂਡ ਐਵੀ ਨੇ ਮਿਊਜ਼ਿਕ ਕੀਤਾ, ਇਹ ਸਾਰੇ ਲੋਕ ਬਹੁਤ ਮਿਹਨਤ ਕਰਦੇ ਆ ਤਾਂ ਜਾ ਕੇ ਪ੍ਰੋਜੈਕਟ ਜਿਹੜਾ ਤੁਹਾਨੂੰ ਵਧੀਆ ਦਿਖਦਾ। ਤਾਂ ਇਸ ਕਰਕੇ ਇਹਨਾਂ ਸਾਰਿਆਂ ਦਾ ਜੋ ਕ੍ਰੈਡਿਟ ਆ ਉਹ ਉਹਨਾਂ ਨੂੰ ਮਿਲਣਾ ਚਾਹੀਦਾ ਐਂਡ ਇਹਨਾਂ ਸਾਰਿਆਂ ਦੀ ਮੈਂ ਬਹੁਤ ਰਿਸਪੈਕਟ ਕਰਦਾ।
ਭਾਜੀ, ਜੈ ਰੰਧਾਵਾ ਦੀ ਫੁੱਲ ਫਾਰਮ ਕੀ ਹੈ?
ਜੈ ਕੋਈ ਫੁੱਲ ਫਾਰਮ ਨਹੀਂ ਭਰਾ, ਬਿਕਰਮਜੀਤ ਸਿੰਘ ਰੰਧਾਵਾ ਮੇਰਾ ਪੂਰਾ ਨਾਮ ਆ, ਸੋ ਜੈ ਰੰਧਾਵਾ ਛੋਟਾ ਨਾਮ ਆ।
Thank you so much, thank you.
Thank you ਜੀ।
So request ਆ ਕਿ ਆਪਾਂ ਸਾਰੇ ਜਣੇ ਮਤਲਬ ਪਿੱਛੇ ਹੋ ਕੇ ਬਹਿੰਦੇ ਹਾਂ ਤੇ ਮੈਮ ਜਿੱਦਾਂ ਕਹਿਣਗੇ ਆਪਾਂ ਅਗਲਾ ਫਿਰ ਉੱਦਾਂ ਦੇਖਦੇ ਹਾਂ। Thank you.